ਗੁੱਡ ਮਾਰਨਿੰਗ ਬੱਚਿਓ। ਅੱਜ ਅਸੀਂ ਚੈਪਟਰ ਨੰਬਰ 4, ਜੋ ਕਿ 6 ਨੰਬਰ ਦਾ ਪੇਪਰ ਵਿੱਚ ਸਾਡੇ ਆਉਣਾ ਹੈ, ਜਿਹਦਾ ਨਾਮ ਹੈ ਅੰਕੜਿਆਂ ਦਾ ਪ੍ਰਬੰਧਨ, ਜਾਂ ਇੰਗਲਿਸ਼ ਅਸੀਂ ਡਾਟਾ ਹੈਂਡਲਿੰਗ ਕਹਿੰਦੇ ਜਿਹਨੂੰ। ਇਸ ਦੇ ਵਿੱਚੋਂ 6 ਨੰਬਰ ਦਾ ਸਵਾਲ ਆਉਣਾ ਹੈ ਅਤੇ ਤਿੰਨ ਤਰ੍ਹਾਂ ਦੇ ਸਾਡੇ ਸਵਾਲ ਜਿਹੜੇ ਨੇ ਉਹ ਆ ਸਕਦੇ ਨੇ 6 ਨੰਬਰ ਦੇ ਵਿੱਚ। ਪਹਿਲਾ ਹੈ ਆਇਤ ਚਿੱਤਰ ਜਾਂ ਫਿਰ ਸਾਰਣੀ, ਦੂਜਾ ਹੈ ਸੰਭਾਵਨਾ ਦਾ, ਅਤੇ ਜਿਹੜਾ ਤੀਜਾ ਹੈ ਉਹ ਹੈ ਪਾਈ ਚਾਰਟ ਵਾਲਾ। ਇਸ ਦੇ ਵਿੱਚ ਹੋ ਸਕਦਾ ਚੁਆਇਸ ਆਵੇ, ਜੋ ਕਿ 99% ਚਾਂਸ ਹਨ। ਇਸ ਦੇ ਵਿੱਚ ਤੁਸੀਂ ਦੋ ਕੁਐਸਚਨ ਕਰ ਲਓ ਕੋਈ ਵੀ, ਤਾਂ ਤੁਹਾਨੂੰ ਤੀਜਾ ਕਰਨ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਆਪਸ਼ਨ ਦੇ ਵਿੱਚ ਹੀ ਆਉਣਾ ਹੈ। ਅਸੀਂ ਸਭ ਤੋਂ ਪਹਿਲਾਂ ਆਇਤ ਚਿੱਤਰ ਜਾਂ ਸਾਰਣੀ ਵਾਲੇ ਜਿਹੜੇ ਸਵਾਲ ਨੇ ਉਹ ਕਰਾਂਗੇ ਅਤੇ ਪੇਪਰ 'ਚ ਸਵਾਲ ਆਉਣਗੇ ਕਿਸ ਤਰ੍ਹਾਂ। ਇਸ ਤਰ੍ਹਾਂ ਸਾਨੂੰ ਦਿੱਤਾ ਹੋਊਗਾ, ਜਿਵੇਂ ਦਿੱਤਾ ਹੋਇਆ, ਜਮਾਤ 8ਵੀਂ ਦੇ 40 ਵਿਦਿਆਰਥੀਆਂ ਦੁਆਰਾ ਰਹਿਤ ਗਣਿਤ ਵਿਸ਼ੇ ਵਿੱਚ ਪ੍ਰਾਪਤ ਅੰਕ ਹੇਠ ਲਿਖੇ ਅਨੁਸਾਰ ਹਨ। ਇਸ ਤਰੀਕੇ ਨਾਲ ਨੰਬਰ ਦਿੱਤੇ ਹੋਣਗੇ, ਵਰਗ ਅੰਤਰਾਲ ਤੱਕ ਦਿੱਤਾ ਹੋਊਗਾ ਵੀ 15 ਤੋਂ 20 ਬਣਾਉਣਾ, 20 ਤੋਂ 25 ਬਣਾਉਣਾ ਹੈ। ਅਤੇ ਅਸੀਂ ਕੀ ਬਣਾਉਣੀ ਹੈ? ਸਾਰਣੀ ਬਣਾਉਣੀ ਹੈ। ਹੋ ਸਕਦਾ ਸਾਰਣੀ ਦੇ ਨਾਲ ਸਾਨੂੰ ਆਇਤ ਚਿੱਤਰ ਵੀ ਕਹਿ ਦੇਣ ਬਣਾਉਣ ਨੂੰ। ਸਭ ਤੋਂ ਪਹਿਲਾਂ ਇਸ ਦੇ ਵਿੱਚ ਜਿਹੜੀ ਇੰਪੋਰਟੈਂਟ ਚੀਜ਼ ਆ ਉਹ ਹੈਗੀ ਇਹੀ ਸਾਰਣੀ ਬਣਾਉਣੀ। ਇਹ ਸਾਰਣੀ ਬਣਾਉਣ ਵਿੱਚ ਬੱਚਿਆਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਅਤੇ ਮੈਂ ਤੁਹਾਨੂੰ ਇੱਕ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਇਹ ਸਾਰਣੀ ਸਮਝਾਉਣ ਲੱਗਿਆ। ਇਸ ਨੂੰ ਅਸੀਂ ਕਰਨਾ ਕਿਵੇਂ ਹੈ। ਸਭ ਤੋਂ ਪਹਿਲਾਂ ਛੋਟਾ ਅੱਖਰ ਦੇਖੋ, ਇਹ ਸਾਰਿਆਂ ਵਿੱਚੋਂ ਕਿਹੜਾ ਹੈ। ਤਾਂ ਇਹਦੇ ਵਿੱਚੋਂ ਜੇਕਰ ਸਭ ਤੋਂ ਛੋਟਾ ਅੱਖਰ ਦੇਖੀਏ ਤਾਂ ਮੈਨੂੰ 1 ਨਜ਼ਰ ਆ ਰਿਹਾ। ਇਸੇ ਤਰੀਕੇ ਨਾਲ ਸਭ ਤੋਂ ਵੱਡਾ ਅੱਖਰ ਦੇਖਣਾ ਹੈ। ਉਰੇ ਆਪਾਂ ਸਾਈਡ 'ਤੇ ਲਿਖ ਲੈਣਾ ਹੈ, ਸਭ ਤੋਂ ਛੋਟਾ ਕਿੰਨਾ ਸੀ? 1 ਸੀ। ਅਤੇ ਸਭ ਤੋਂ ਵੱਡਾ ਅੱਖਰ ਜਿਹੜਾ ਹੈ ਉਹ ਨਜ਼ਰ ਆ ਰਿਹਾ ਮੈਨੂੰ 24। ਠੀਕ ਹੈ, ਤਾਂ 24 ਆਪਾਂ ਨੇ ਇੱਧਰ ਲਿਖ ਲੈਣਾ। ਹੁਣ ਕੀ ਕਰਨਾ ਤੁਸੀਂ, 1 ਤੋਂ ਲੱਗ ਕੇ 24 ਤੱਕ ਗਿਣਤੀ ਲਿਖ ਲਓ ਰਫ ਦੇ ਵਿੱਚ। ਮੰਨ ਲਓ ਮੈਂ ਲਿਖ ਰਿਹਾ ਉਰੇ। ਠੀਕ ਹੈ ਜੀ। ਹੁਣ ਅਸੀਂ ਕੀ ਕਰਨਾ ਹੈ, ਅਸੀਂ ਸ਼ੁਰੂ ਕਰਨਾ 1 ਤੋਂ। ਜਿਵੇਂ ਜਿਵੇਂ ਸਾਨੂੰ ਅੱਖਰ ਆਈ ਜਾਣਗੇ ਅਸੀਂ ਉਹਦੇ ਅੱਗੇ ਟਿੱਕ ਲਗਾਉਣੇ ਨੇ। ਪਹਿਲਾ ਹੈ 18, 18 ਦੇ ਅੱਗੇ ਆਪਾਂ ਨੇ ਇਸ ਤਰੀਕੇ ਨਾਲ ਟਿੱਕ ਲਗਾਉਣਾ, ਟਿੱਕ ਲਗਾ ਲਓ ਜਾਂ ਫਿਰ ਤੁਸੀਂ ਇਸ ਤਰੀਕੇ ਨਾਲ ਲਾਈਨ ਵੀ ਲਗਾ ਸਕਦੇ ਹੋ। ਠੀਕ ਹੈ ਜੀ। ਉਸ ਤੋਂ ਬਾਅਦ ਅੱਗੇ ਆ ਗਿਆ 12, ਤਾਂ 12 ਦੇ ਅੱਗੇ ਲਗਾ ਦਿਓ। ਉਸ ਤੋਂ ਅੱਗੇ ਆ ਗਿਆ ਆਪਣੇ ਕੋਲ 8, ਫਿਰ ਆਇਆ 6, ਦੁਬਾਰਾ 8 ਆ ਗਿਆ, ਇੱਕ ਲਾਈਨ ਹੋਰ ਲਗਾ ਦਿਓ। ਫਿਰ ਆਇਆ 5, ਫਿਰ ਆਇਆ 16, ਫਿਰ ਆਇਆ 23, ਫਿਰ ਆਇਆ 12, 2, 16, 2, 23, 10, 9, 20, 12, 5, 3, 5, 6।
7, 15, 21, ਦੋ ਵਾਰ 13 ਆ ਗਿਆ, 20, 7, 20, 7, 1, 21, 24, 16, 23, 18, 3, 7, 16, 17। ਇਸ ਤਰੀਕੇ ਨਾਲ ਅਸੀਂ ਸਾਰੀ ਜਿਹੜੀਆਂ ਨੇ ਲਾਈਨਾਂ ਲਗਾ ਲੈਣੀਆਂ ਰਫ ਦੇ ਵਿੱਚ ਆਪਾਂ ਨੇ। ਹੁਣ ਅਸੀਂ ਗੱਲ ਕਰਦੇ ਹਾਂ ਜਿਹੜੀ ਅਸੀਂ ਸਾਰਣੀ ਬਣਾਉਣੀ ਹੈ ਪੇਪਰ ਦੇ ਵਿੱਚ, ਉਸ ਦੇ ਵਿੱਚ ਸਭ ਤੋਂ ਪਹਿਲਾਂ ਸਾਰਣੀ ਬਣਾਉਣ ਲਈ ਸਾਨੇ ਜਿਹੜਾ ਬਾਕਸ ਬਣਾਉਣਾ ਹੁੰਦਾ ਹੈ, ਇਹ 'ਚ ਤਿੰਨ ਤਰ੍ਹਾਂ ਦੇ ਸਾਡੇ ਕੋਲਮ ਬਣਦੇ ਨੇ, ਜਿਹਦੇ ਵਿੱਚ ਅਸੀਂ ਪਹਿਲਾਂ ਤਾਂ ਜਿਹੜਾ ਹੈ ਵਰਗ ਅੰਤਰਾਲ ਲਿਖ ਸਕਦੇ ਹੋ ਸਾਰਿਆਂ ਦੇ ਵਿੱਚ ਹੀ ਜੇਕਰ ਚਾਹੋ। ਅੱਗੇ ਲਿਖ ਸਕਦੇ ਹਾਂ ਅਸੀਂ ਮਿਲਾਨ ਚਿੰਨ੍ਹ, ਉਸ ਤੋਂ ਅੱਗੇ ਹੋਊਗਾ ਬਰਾਬਰਤਾ। ਹੁਣ ਸਭ ਤੋਂ ਵੱਡੀ ਦਿੱਕਤ ਕੀ ਆਉਂਦੀ ਹੈ? ਵਰਗ ਅੰਤਰਾਲ ਦੇ ਵਿੱਚ ਆਉਂਦੀ ਹੈ। ਸਾਨੂੰ ਉਰੇ ਕੀ ਕਿਹਾ? ਵਰਗ ਅੰਤਰਾਲ 15 ਤੋਂ 20, 20 ਤੋਂ 25। ਤਾਂ ਦੋਨਾਂ ਧਿਆਨ ਨਾਲ ਦੇਖੋ ਅੰਤਰ ਕਿੰਨਾ, 20 ਮਾਈਨਸ 15 5, 25 ਮਾਈਨਸ 20 5। ਮਤਲਬ ਜਿਹੜਾ ਅਸੀਂ ਵਰਗ ਅੰਤਰਾਲ ਬਣਾਉਣਾ ਉਹਦਾ ਸਾਈਜ਼ ਕਿੰਨਾ ਹੋਵੇ? 5 ਹੋਵੇ। ਤਾਂ ਅਸੀਂ 0 ਤੋਂ ਹੀ ਸਟਾਰਟ ਕਰਨਾ ਹੁੰਦਾ ਹਮੇਸ਼ਾ। 0 ਤੋਂ ਕਿੰਨਾ ਬਣੂਗਾ? ਇਹ 5 ਬਣੂਗਾ। 5 ਦੇ 5 ਦਾ 5 ਐਂ ਲਿਖ ਲਿਆ, 5 5 ਜੋੜੇ 10, 10 10 ਇਸ ਤਰ੍ਹਾਂ ਲਿਖ ਲਿਆ, 10 5 ਜੋੜੇ 15, 15 ਦਾ ਇਸ ਤਰੀਕੇ ਨਾਲ ਲਿਖ ਲਿਆ, 15 5 ਜੋੜੇ 20, 20 ਦਾ 20 ਲਿਖਿਆ, 20 'ਚ 5 ਜੋੜੇ 25। 25 ਤੱਕ ਹੀ ਕਿਉਂ ਲਿਖਿਆ ਆਪਾਂ ਨੇ? ਕਿਉਂਕਿ ਸਾਡਾ ਸਭ ਤੋਂ ਵੱਡਾ ਨੰਬਰ ਕਿੰਨਾ ਸੀ? 24, ਅਤੇ ਉਹ ਇਹਦੇ ਵਿਚਕਾਰ ਹੀ ਆਊਗਾ। ਠੀਕ ਹੈ। ਹੁਣ ਇਸ ਦੇ ਵਿੱਚ ਇੱਕ ਚੀਜ਼ ਸਿਰਫ ਸਮਝਣ ਵਾਲੀ ਤੁਹਾਡੀ ਉਹ ਇਹ ਹੈ ਵੀ ਜਿਹੜਾ ਮੈਨੇ 0 ਤੋਂ 5 ਲਿਖਿਆ, ਇਸ 'ਚ ਅਸੀਂ ਨੰਬਰ ਕਿਹੜੇ ਕਿਹੜੇ ਕਾਊਂਟ ਕਰਨੇ ਨੇ? ਨੰਬਰ ਅਸੀਂ ਕਾਊਂਟ ਕਰਨੇ ਨੇ 0 ਤੋਂ ਸਟਾਰਟ ਹੋਵੇ, 1, 2, 3, 4, 5 ਜਿਹੜਾ ਹੈ ਇਹ ਨਹੀਂ ਕਰਨਾ ਕਾਊਂਟ ਐਂਡ ਵਾਲਾ, ਇਹ ਅਗਲੀ ਵਾਰ 'ਚ ਆਊਗਾ। ਜਿਵੇਂ 5 ਤੋਂ 10 ਅਗਲਾ, ਉਹ 'ਚ ਅਸੀਂ 5 ਵੀ ਕਰਾਂਗੇ, 6 ਵੀ ਕਰਾਂਗੇ, 7 ਵੀ ਕਰਾਂਗੇ, 8 ਵੀ, 9 ਵੀ, ਪਰ 10 ਨਹੀਂ ਕਰਾਂਗੇ। ਠੀਕ ਹੈ ਜੀ। ਹੁਣ ਅਸੀਂ ਬਸ ਕਰਨਾ ਕੀ ਹੈ, 0 ਤੋਂ 5 ਕਿਹਾ ਸਾਨੂੰ, ਤਾਂ ਕਿਹੜੇ ਕਿਹੜੇ ਅੱਖਰ ਆਏ? 1 ਤੋਂ 4 ਵਾਲੇ ਆਏ। ਕਿੰਨੇ ਨੇ? 1, 2, 3, 4, 5। ਤਾਂ ਬਰਾਬਰਤਾ ਦੇ ਅੱਗੇ 5 ਲਿਖ ਦਿਓ ਬਸ। ਅੱਗੇ ਚੱਲਦੇ 5 ਤੋਂ 10 ਵਾਲੇ 'ਚ, ਤਾਂ ਕਿਹੜੇ ਕਿਹੜੇ ਆਉਣਗੇ? 5 ਤੋਂ ਲੱਗ ਕੇ 9 ਤੱਕ ਦੇ ਆਉਣਗੇ। ਕਿੰਨੇ ਹੋਏ? 3, 5, 8, 10 ਤੇ 1 11। ਤਾਂ ਅਸੀਂ ਇੱਥੇ 11 ਲਿਖਤਾ। ਇਸ ਤਰੀਕੇ ਨਾਲ ਤੁਸੀਂ ਸਾਰੇ ਕਰੋਗੇ, ਇਹ 7 ਆ ਜਾਊਗਾ, ਇਹ 9 ਆ ਜਾਊਗਾ, ਇਹ 8 ਆ ਜਾਊਗਾ। ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਗੱਲ ਕਰਦੇ ਹਾਂ ਮਿਲਾਨ ਚਿੰਨ੍ਹ ਦੀ। ਮਿਲਾਨ ਚਿੰਨ੍ਹ 'ਚ ਕੀ ਕਰਨਾ ਹੈ? 5 ਨੇ ਤਾਂ 1, 2, 3, 4। ਜਿਹੜਾ 5 ਦਾ ਪਹਾੜਾ ਆਊਗਾ, ਪੰਜ, ਜਿਵੇਂ 5 ਦਾ ਪਹਾੜਾ ਹੁੰਦਾ ਨਾ ਸਾਡਾ, 5 1 5, 5 2 10, 5 ਤੇ 15, 5 ਚੌਕੇ 20, 25, ਇਸ ਤਰੀਕੇ ਨਾਲ। ਤਾਂ ਜਿਹੜੇ ਇਹ ਅੱਖਰ ਨੇ, ਇਹ ਲਾਈਨ ਟੇਢੀ ਆਊਗੀ ਹਮੇਸ਼ਾ, ਤਾਂ ਪੰਜਵੀਂ ਲਾਈਨ ਜਿਹੜੀ ਆਊਗੀ ਟੇਢੀ ਆਊਗੀ। 11 ਬਣਾਉਣਾ ਸੀ, 1, 2, 3, 4, 5 ਆ ਗਿਆ ਨਾ, ਤੇ ਇਹ ਲਾਈਨ ਕਿੱਥੇ ਆਊਗੀ? ਟੇਢੀ।
6, 7, 8, 9, 10 ਆ ਗਿਆ ਤਾਂ ਲਾਈਨ ਕਿੱਥੇ ਆਊਗੀ? ਟੇਢੀ। ਇੱਕ ਬਚ ਗਿਆ, 11। ਜਿੰਨੇ ਇਹ ਬਰਾਬਰਤਾ ਹੁੰਦੀ ਉਨੇ ਲਾਈਨਾਂ ਮਾਰ ਲੈਣਾ ਸੀ। 7 ਹੋਇਆ, 1, 2, 3, 4, ਪੰਜਵੀਂ ਜਿਹੜੀ ਹੋਊਗੀ ਟੇਢੀ ਆਊਗੀ, ਛੇਵੀਂ, ਸੱਤਵੀਂ, 9 ਬਣਾ ਲੈਣੇ, 1, 2, 3, 4, 5, 6, 7, 8, 9। 8 ਬਣਾਵਾਂਗੇ ਆਪਾਂ, 1, 2, 3, 4, ਪੰਜਵੀਂ ਟੇਢੀ, 6, 7, 8। ਇਹ ਸਾਡੀ ਸਾਰਣੀ ਪੂਰੀ ਹੋ ਗਈ। ਇੱਕ ਗੱਲ ਹੋਰ ਧਿਆਨ ਰੱਖਣੀ ਹੈ, ਜਿੰਨੇ ਤੁਹਾਡੇ ਨੰਬਰ ਨੇ, ਉਰੇ ਵੈਸੇ ਤਾਂ ਲਿਖਿਆ ਵੀ ਹੋਇਆ 40 ਵਿਦਿਆਰਥੀ, ਤਾਂ ਤੁਸੀਂ ਧਿਆਨ ਨਾਲ ਦੇਖੋ ਵੀ ਕੀ ਇਹਦਾ ਜੋੜ 40 ਆਉਂਦਾ। ਜੇਕਰ ਇਹਦਾ 40 ਆਉਂਦਾ ਤਾਂ ਹੀ ਤੁਹਾਡਾ ਸਵਾਲ ਸਹੀ ਹੈ, ਨਹੀਂ ਤੁਹਾਡਾ ਸਵਾਲ ਗਲਤ ਹੈ। ਇਹ ਧਿਆਨ ਰੱਖਣਾ। ਇਹਦੇ ਅੱਗੇ ਤੁਸੀਂ ਲਿਖ ਲਓ ਜੋੜ। ਵੈਸੇ ਤਾਂ ਇੰਨਾ ਹੀ ਸਵਾਲ ਪੁੱਛਿਆ ਜਾਂਦਾ ਜ਼ਿਆਦਾਤਰ ਪੇਪਰ ਦੇ ਵਿੱਚ, ਹਾਲੇ ਤੱਕ ਪੁੱਛਿਆ ਗਿਆ, ਪਰ ਹੋ ਸਕਦਾ ਇਸ ਤੋਂ ਬਾਅਦ ਸਾਨੂੰ ਆਇਤ ਚਿੱਤਰ ਬਣਾਉਣ ਨੂੰ ਵੀ ਕਹਿ ਦੇਣ, ਤਾਂ ਅਸੀਂ ਆਇਤ ਚਿੱਤਰ ਬਣਾਉਣਾ ਕਿਵੇਂ ਹੈ? ਠੀਕ ਹੈ, ਵੈਸੇ ਤਾਂ ਹਾਲੇ ਤੱਕ ਰਿਕਾਰਡ ਦੇ ਵਿੱਚ ਕੋਈ ਇਸ ਤਰ੍ਹਾਂ ਨਹੀਂ ਆਇਆ ਵੀ ਕੋਈ ਆਇਤ ਚਿੱਤਰ ਸਾਨੂੰ ਬਣਾਉਣ ਨੂੰ ਕਿਹਾ ਗਿਆ ਹੋਵੇ, ਸਿਰਫ ਇਕੱਲੀ ਸਾਰਣੀ ਹੀ ਕਹੀ ਗਈ ਹੈ। ਠੀਕ ਹੈ, ਅਗਲੇ ਸਵਾਲ 'ਤੇ ਚੱਲਦੇ ਹਾਂ ਆਪਾਂ, ਜਿਸ ਦੇ ਵਿੱਚ ਸਾਨੂੰ ਆਇਤ ਚਿੱਤਰ ਦਿੱਤਾ ਹੋਊਗਾ ਅਤੇ ਸਾਨੂੰ ਸਵਾਲ ਦੇ ਕੀ ਕਰਨੇ ਨੇ? ਹੱਲ ਕਰਨੇ ਨੇ। ਤਾਂ ਉਹ ਸਵਾਲ ਕਿਸ ਤਰ੍ਹਾਂ ਆਊਗਾ? ਦੇਖੋ, ਸਾਨੂੰ ਆਇਤ ਚਿੱਤਰ ਦਿੱਤਾ ਹੋਇਆ ਅਤੇ ਇਸ ਦੇ ਕੁਛ ਸਵਾਲ ਜਿਹੜੇ ਸਾਨੂੰ ਪੁੱਛੇ ਗਏ ਜਾਣਗੇ ਇਸ ਤਰੀਕੇ ਨਾਲ, ਜਿਹਦੇ ਵਿੱਚ ਪਹਿਲਾ ਸਵਾਲ ਤਾਂ ਕੀ ਕਹਿੰਦਾ? ਉਪਰੋਕਤ ਦਿੱਤੇ ਅੰਕੜਿਆਂ ਵਿੱਚ ਆਇਤ ਚਿੱਤਰ ਬਣਾਓ। ਤਾਂ ਇਹ ਸਵਾਲ ਦੇ ਦੇਖੋ ਸਾਨੂੰ ਆਇਤ ਚਿੱਤਰ ਬਣਾਉਣ ਨੂੰ ਕਹਿ ਦਿੱਤਾ ਗਿਆ। ਪਹਿਲਾਂ ਤਾਂ ਉਸੇ ਤਰੀਕੇ ਨਾਲ ਤੁਸੀਂ ਸਾਰੀ ਸਾਰਣੀ ਬਣਾਉਣੀ ਹੈ ਜਿਵੇਂ ਸਾਨੂੰ ਕਹੀ ਗਈ ਸੀ, ਪਰ ਧਿਆਨ ਕੀ ਰੱਖਣਾ, ਇਹਦੇ ਵਿੱਚ ਸਭ ਤੋਂ ਛੋਟਾ ਅੱਖਰ ਕਿੰਨਾ? ਦੇਖੋ, ਪਹਿਲਾਂ ਤਾਂ ਸਭ ਤੋਂ ਛੋਟਾ ਅੱਖਰ ਆਪਾਂ ਜਿਹੜਾ ਹੈਗਾ ਉਹ ਲੱਭਦੇ ਹਾਂ, ਕਿੰਨਾ ਸਾਨੂੰ ਨਜ਼ਰ ਆ ਰਿਹਾ। ਤਾਂ 804 ਸਭ ਤੋਂ ਛੋਟਾ ਅੱਖਰ ਨਜ਼ਰ ਆ ਰਿਹਾ। ਠੀਕ ਹੈ ਜੀ, ਅਤੇ ਸਭ ਤੋਂ ਵੱਡਾ ਅੱਖਰ ਦੀ ਗੱਲ ਕਰੀਏ ਜੇਕਰ, ਤਾਂ ਉਹ ਨਜ਼ਰ ਆ ਰਿਹਾ ਹੈ 898 ਬਸ। ਤਾਂ ਤੁਸੀਂ ਕੀ ਕਰਨਾ ਹੈ, 800 ਤੋਂ ਸ਼ੁਰੂ ਕਰਾਂਗੇ ਆਪਾਂ, ਕਿਉਂਕਿ ਇੱਥੇ 800 ਤੋਂ ਕਿਹਾ ਹੀ ਹੋਇਆ, ਵੈਸੇ ਤਾਂ 800 ਤੋਂ 810 ਬਣਾਓ। ਤਾਂ ਇਸ ਦੇ ਵਿੱਚ ਜਿਹੜਾ ਅੰਤਰ ਹੋਊਗਾ 10 10 ਦਾ ਹੋਊਗਾ ਸਿਰਫ, ਇਹ ਧਿਆਨ ਰੱਖਣਾ। ਜਿਵੇਂ ਇਹਦੇ ਵਿੱਚ ਕਿੰਨੇ ਦਾ ਸੀ? 5 5 ਦਾ ਸੀ, ਅਸੀਂ ਇਹਦੇ ਵਿੱਚ ਕਿੰਨਾ ਰੱਖਾਂਗੇ? 10 10 ਦਾ। ਇਸ ਵਿੱਚ ਸਟਾਰਟਿੰਗ 0 ਤੋਂ ਸਟਾਰਟ ਤਾਂ ਨਹੀਂ ਕਰਨਾ ਅਸੀਂ ਨੇ, ਕਿਉਂਕਿ ਸਾਡੇ ਅੱਖਰ ਜਿਹੜੇ ਨੇ ਵੱਡੇ ਨੇ, ਕਿਉਂਕਿ ਇਹਦੇ ਵਿੱਚ ਅਸੀਂ ਇੱਕ ਕਾਊਂਟ ਕਰਨਾ ਸੀ ਤਾਂ ਸਾਨੂੰ 0 ਲੈਣਾ ਪਿਆ। ਇਹਦੇ ਵਿੱਚ ਅਸੀਂ ਕਾਊਂਟ ਕਿਹੜਾ ਕਰਨਾ? ਪਹਿਲਾ ਅੱਖਰ ਛੋਟਾ 804 ਕਰਨਾ, ਤਾਂ ਕਰਕੇ ਸਾਨੂੰ 800 ਤੋਂ ਕਰਨਾ ਪਊਗਾ, ਕਿਉਂਕਿ ਅਸੀਂ ਅੰਤਰ ਕਿੰਨਾ ਚਾਹੁੰਦੇ ਹਾਂ? 810 ਚਾਹੁੰਦੇ ਹਾਂ। ਉਸੇ ਤਰੀਕੇ ਨਾਲ, ਸੇਮ ਤਰੀਕੇ ਨਾਲ ਤੁਸੀਂ ਇਹਨੂੰ ਕਰਕੇ ਦੇਖੋ ਅਤੇ ਸੇਮ ਤੁਹਾਡੇ ਇਹ ਸਾਰਣੀ ਬਣੂਗੀ। ਤੁਸੀਂ ਚਾਹੋ ਇਹਨੂੰ ਵੀਡੀਓ ਨੂੰ ਪੋਜ਼ ਕਰਕੇ ਪਹਿਲਾਂ ਆਪਦੇ ਆਪ ਬਣਾ ਕੇ ਦੇਖੋ ਅਤੇ ਫਿਰ ਚੈੱਕ ਕਰੋ ਕਿ ਤੁਹਾਡਾ ਸਹੀ ਹੈ ਜਾਂ ਗਲਤ ਹੈ। ਜੇਕਰ ਤੁਸੀਂ ਇਹ ਸਹੀ ਬਣਾ ਲਿਆ ਤਾਂ ਇਹਦਾ ਮਤਲਬ ਇਹ ਤੁਹਾਨੂੰ ਇਹ ਸਾਰਣੀ ਬਣਾਉਣੀ ਆ ਗਈ। ਹੁਣ ਗੱਲ ਕਰਦੇ ਹਾਂ ਵੀ ਜਿਹੜਾ ਇਹ ਬਣਾਊਗਾ ਆਇਤ ਚਿੱਤਰ, ਉਹ ਬਣੂਗਾ ਕਿਵੇਂ, ਉਹ ਤੁਹਾਨੂੰ ਮੈਂ ਦੱਸ ਦੇਣਾ ਕਿਵੇਂ ਬਣੂਗਾ ਆਇਤ ਚਿੱਤਰ। ਸਭ ਤੋਂ ਪਹਿਲਾਂ ਤਾਂ ਆਇਤ ਚਿੱਤਰ ਦੇ ਵਿੱਚ ਅਸੀਂ ਐਲ ਸ਼ੇਪ ਦੀ ਇੱਕ ਆਕ੍ਰਿਤੀ ਬਣਾਉਂਦੇ ਹਾਂ। ਠੀਕ ਹੈ ਜੀ, ਗ੍ਰਾਫ ਦੇ ਉੱਪਰ ਬਣੂਗਾ ਇਹ, ਜਿਹਦੇ ਵਿੱਚ ਇਹ ਐਕਸ ਹੁੰਦਾ, ਇਹ ਸਾਡਾ ਵਾਈ ਹੁੰਦਾ। ਦੂਜੀ ਗੱਲ, ਅਸੀਂ ਦੇਖਣਾ ਸਭ ਤੋਂ ਛੋਟਾ ਅੱਖਰ ਕਿੰਨਾ ਸਾਡਾ, ਜਿਹੜੀ ਗਿਣਤੀ ਆਇਤ ਚਿੱਤਰ ਤੋਂ ਹੀ ਤੁਹਾਨੂੰ ਪਤਾ ਲੱਗਣਾ ਸਾਰਣੀ ਤੋਂ ਹੀ। ਸਟਾਰਟਿੰਗ ਇੱਥੋਂ ਹੀ ਹੈ 800 ਤੋਂ, ਖਤਮ ਕਿੱਥੇ ਹੋਇਆ? 900 'ਤੇ। ਤਾਂ ਪਹਿਲਾਂ ਅਸੀਂ 800 ਤੋਂ 900 ਤੱਕ ਅਸੀਂ ਲਿਖਣਾ ਹੈ, ਪਰ ਅੰਤਰ ਕਿੰਨੇ ਦਾ? 10 10 ਦਾ ਅੰਤਰ ਹੈ, ਤਾਂ ਸਿੱਧਾ ਹੀ ਲਿਖ ਦਾਂਗੇ ਅਸੀਂ। ਤੇ ਕੀ ਲਿਖਾਂਗੇ? 0, 800, 810, 820, 830, 840, 850, 860, 70, 80, 90, 900, ਇਸ ਤਰੀਕੇ 900 ਤੱਕ ਲਿਖ ਲੈਣਾ ਆਪਾਂ ਨੇ। ਉਸ ਤੋਂ ਬਾਅਦ ਜਿਹੜੀ ਸਾਡੀ ਇਹ ਆਈ ਹੈ, ਸਭ ਤੋਂ ਵੱਡਾ ਅੱਖਰ ਕਿੰਨਾ ਹੈ? 9 ਹੈ। ਤਾਂ ਅਸੀਂ ਇੱਧਰ ਗਿਣਤੀ ਜਿਹੜੀ ਹੈ 9 ਜਾਂ 10 ਤੱਕ ਲਿਖ ਲੈਣਾ ਹੈ। 1, 2, 3, 4, 5, 6, 7, 8, 9, 10। ਹੁਣ ਸਾਨੂੰ ਜਿਹੜਾ ਦਿੱਤਾ ਹੋਇਆ ਸੀਗਾ ਇਹ ਕੀ ਚੀਜ਼ ਸੀਗੀ? ਇਹ ਸਾਨੂੰ ਕਿਹਾ ਗਿਆ ਸੀ ਹਫ਼ਤਾਵਾਰੀ ਆਮਦਨ ਹੈ 800 ਰੁਪਏ ਵਾਲੀ ਤਾਂ, ਅਤੇ ਜਿਹੜੇ ਇਹ ਸਾਡਾ ਆਨਸਰ ਆਇਆ ਬਰਾਬਰ, ਇਹ ਕੀ ਚੀਜ਼ ਆਈ ਹੈ? ਇਹ ਸਾਨੂੰ ਕਿਹਾ ਗਿਆ ਕਿ 30 ਕਾਮਿਆਂ ਦਾ ਫੈਕਟਰੀ 'ਚ 30 ਕਾਮੇ ਨੇ, ਤਾਂ ਮਤਲਬ ਇੱਧਰ ਅਸੀਂ ਲਿਖਾਂਗੇ ਕਾਮਿਆਂ ਦੀ ਸੰਖਿਆ, ਇੱਧਰ ਅਸੀਂ ਲਿਖਣਾ ਕਾਮਿਆਂ ਦੀ ਸੰਖਿਆ, ਇੱਧਰ ਅਸੀਂ ਕੀ ਲਿਖਣਾ ਹੈ? ਹਫ਼ਤਾਵਾਰੀ ਆਮਦਨ, ਹਫ਼ਤਾਵਾਰੀ ਆਮਦਨ। ਠੀਕ ਹੈ ਜੀ। ਹੁਣ ਸਿਰਫ ਅਸੀਂ ਕੀ ਕਰਨਾ, ਗ੍ਰਾਫ ਬਣਾਉਣਾ ਗਾ। ਅਤੇ ਇੱਕ ਗੱਲ ਧਿਆਨ ਰੱਖਣਾ ਕਿ ਸਿੱਧਾ ਅਸੀਂ 0 ਤੋਂ 800 ਗਏ ਹਾਂ, ਤਾਂ ਤੁਸੀਂ ਥੋੜ੍ਹਾ ਜਿਹਾ ਇਸ ਨੂੰ ਇਸ ਤਰੀਕੇ ਨਾਲ ਕਰ ਦੇਣਾ। ਤਾਂ ਇਹ ਉਦੋਂ ਬਣਾਉਣਾ ਹੁੰਦਾ ਜਦੋਂ ਅਸੀਂ 0 ਤੋਂ ਬਾਅਦ ਸਿੱਧਾ 1 ਨਹੀਂ ਕਰ ਰਹੇ। ਜੇਕਰ 0 ਤੋਂ ਬਾਅਦ ਤੁਸੀਂ 1 ਲਿਖ ਰਹੇ ਹੋ ਫਿਰ ਲਿਖ ਕਰਨ ਦੀ ਲੋੜ ਨਹੀਂ, ਨਹੀਂ ਤਾਂ ਇਸ ਨੂੰ ਇਹ ਬਣਾਉਣਾ ਪਊ ਥੋੜ੍ਹਾ ਜਿਹਾ। ਹੁਣ ਕਰਨਾ ਕੀ ਹੈ ਅਸੀਂ ਨੇ? ਸਾਨੂੰ ਕਿਹਾ ਗਿਆ 800 ਤੋਂ 810, ਤਾਂ ਇੱਕ 800 ਵਾਲੀ ਲਾਈਨ ਸਿੱਧੀ ਖਿੱਚ ਲਓ, ਇੱਕ 810 ਵਾਲੀ ਖਿੱਚਣੀ ਕਿੱਥੇ ਤੱਕ ਹੈ? ਕਿੰਨੀ ਹੈ ਉਰੇ? 3 ਹੈ, ਤਾਂ 3 ਤੱਕ ਖਿੱਚੋ। 800 ਵਾਲੀ ਲਾਈਨ ਵੀ ਖਿੱਚ ਲਈ, 810 ਵਾਲੀ ਲਾਈਨ ਵੀ ਖਿੱਚ ਲਈ, ਇਹ ਦੋਨੋਂ ਲਾਈਨਾਂ ਨੂੰ ਮਿਲਾ ਦਿਓ ਅਤੇ ਉੱਪਰ ਲਿਖ ਦਿਓ 810। ਸੋਰੀ, ਕਿੰਨਾ ਸੀ? 3 ਸੀ, ਤਾਂ ਉਰੇ ਅਸੀਂ 3 ਲਿਖ ਦੇਣਾ। ਠੀਕ ਹੈ ਜੀ। ਅੱਗੇ ਕਹਿੰਦਾ 810 ਤੋਂ 820, ਮਤਲਬ ਇੱਕ 810 ਵਾਲੀ ਲਾਈਨ ਲੈਣੀ, ਇੱਕ 820 ਵਾਲੀ ਲੈਣੀ ਹੈ। ਕਿੱਥੇ ਤੱਕ ਲੈਣੀ ਹੈ? 2 ਤੱਕ। 2 ਕਿੱਥੇ ਆ ਸੀਗਾ? ਤਾਂ 820 ਵਾਲੀ ਲਾਈਨ ਜਿਹੜੀ ਹੈ 2 ਤੱਕ ਮਾਰ ਕੇ ਇਸ ਨੂੰ ਜੋੜ ਦਿਓ, ਕਿੰਨਾ ਲਿਖ ਦਿਓ ਉੱਪਰ? 2। ਇਸ ਤਰੀਕੇ ਨਾਲ ਤੁਸੀਂ ਸਾਰਾ ਗ੍ਰਾਫ ਬਣਾਉਣਾ ਹੈ। ਅਗਲਾ ਹੈ 1, ਤਾਂ 1 ਤੱਕ ਬਣਾਵਾਂਗੇ। ਇਹ ਧਿਆਨ ਰੱਖਿਓ ਵੀ ਲਾਈਨ ਸਿੱਧੀ ਹੋਵੇ, ਟੇਢੀ ਨਾ ਹੋ ਚਲੀ ਜਾਵੇ, ਨਾ ਉਹ ਡਬਲ ਲਾਈਨ ਹੋਵੇ। ਉਸ ਤੋਂ ਬਾਅਦ ਸਾਨੂੰ ਜਿਵੇਂ 9 ਆ ਗਿਆ ਤਾਂ ਅਸੀਂ 9 ਤੱਕ ਚੱਲਾਂਗੇ, 830 ਵਾਲੀ ਲਾਈਨ ਜਿਹੜੀ ਹੈ ਅਤੇ 840 ਵਾਲੀ ਲਾਈਨ ਜਿਹੜੀ ਹੈ। ਇਸ ਤਰੀਕੇ ਨਾਲ ਤੁਸੀਂ ਸਾਰਾ ਗ੍ਰਾਫ ਕੰਪਲੀਟ ਕਰੋਗੇ ਤਾਂ ਤੁਸੀਂ ਦੇਖੋਗੇ ਇਸ ਤਰ੍ਹਾਂ ਦਾ ਗ੍ਰਾਫ ਜਿਹੜਾ ਗਾ ਕੰਪਲੀਟ ਬਣ ਜਾਣਾ। ਠੀਕ ਹੈ ਜੀ। ਹੁਣ ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ ਆਪਾਂ। ਕਹਿੰਦੇ ਕਿਸ ਗੁੱਟ ਵਿੱਚ ਕਾਮਿਆਂ ਦੀ ਗਿਣਤੀ ਸਭ ਤੋਂ ਵੱਧ ਹੈ? ਸਭ ਤੋਂ ਵੱਧ ਮਤਲਬ ਜਿਹੜੀ ਇਹਦੇ ਵਿੱਚ ਬਰਾਬਰ ਸਭ ਤੋਂ ਵੱਧ ਹੈ, ਤਾਂ ਕਿਹੜਾ ਬਰਾਬਰ ਸਭ ਤੋਂ ਵੱਧ ਵਾਲਾ? 830 ਤੋਂ 840 ਵਾਲਾ। ਤਾਂ ਲਿਖਦਾ ਗੁੱਟ 830 840 ਵਿੱਚ ਕਾਮਿਆਂ ਦੀ ਗਿਣਤੀ ਸਭ ਤੋਂ ਵੱਧ ਹੈ। ਇਹਦੇ ਨਾਲ ਇੱਕ ਚੈਪਟਰ ਆਪਾਂ ਸਾਰਾ ਕੰਪਲੀਟ ਕਰਨਾ ਨੈਕਸਟ, ਉਹਦੇ ਵਿੱਚ ਸੇਮ ਸਵਾਲ ਆਉਣਗੇ, ਤੁਸੀਂ ਉਰੀ ਸਮਝ ਲਓ ਤਾਂ ਕਿ ਤੁਹਾਨੂੰ ਅਗਲਾ ਚੈਪਟਰ ਜਿਹੜਾ ਸੌਖਾ ਲੱਗੇ। ਅਗਲਾ ਹੈ ਕਿੰਨੇ ਕਾਮੇ ਰੁਪਏ 850 ਜਾਂ ਉਸ ਤੋਂ ਵੱਧ ਕਮਾਉਂਦੇ ਹਨ? ਹਾਂਜੀ, ਉਸ ਤੋਂ ਅਗਲਾ ਸਵਾਲ ਸਾਡਾ ਹੈ ਵੀ ਕਿੰਨੇ ਕਾਮੇ ਰੁਪਏ ਜਿਹੜੇ ਨੇ 850 ਤੋਂ ਘੱਟ ਕਮਾਉਂਦੇ ਹਨ। ਤਾਂ ਤੁਸੀਂ ਦੇਖੋ 850 ਤੋਂ ਘੱਟ ਕਮਾਉਂਦੇ ਹਨ, 850 ਤੋਂ ਕਿੱਥੇ ਆਪਣਾ ਆ ਸੀ, ਇੱਦੋਂ ਘੱਟ ਵਾਲੇ ਜਿਹੜੇ ਨੇ ਸਾਰਿਆਂ ਦਾ ਕੀ ਕਰ ਦਾਂਗੇ ਆਪਾਂ? ਜੋੜ ਕਰ ਦਾਂਗੇ। ਤਾਂ ਕਿਹੜੇ ਕਿਹੜੇ ਆਉਣਗੇ? 3 ਆ ਜਾਊਗਾ, 2 ਆ ਜਾਊਗਾ, 1 ਆ ਜੂ, 9 ਆ ਜੂ ਅਤੇ 5 ਆ ਜੂ। ਕਿਉਂਕਿ 840 ਤੋਂ ਘੱਟ ਗਿਆ ਤਾਂ ਸਾਨੂੰ ਪੜ੍ਹਿਆ ਸੀ ਵੀ 840 ਇਹ 'ਚ ਕਿਹੜੇ ਆਉਂਦੇ ਨੇ? 830 ਤੋਂ ਲੱਗ ਕੇ 839 ਤੱਕ ਆਉਣਗੇ, ਮਤਲਬ 840 ਤੋਂ ਘੱਟ ਨੇ ਤਾਂ ਅਸੀਂ ਇਹ ਵੀ ਵਿੱਚ ਲਵਾਂਗੇ ਅਤੇ ਸਾਰਿਆਂ ਦਾ ਕੀ ਕਰ ਦਾਂਗੇ? ਐਡ ਕਰ ਦਾਂਗੇ ਅਤੇ ਆਨਸਰ ਸਾਡੇ ਕੋਲ ਕੀ ਆ ਜਾਊਗਾ? 20 ਆਨਸਰ ਆ ਜਾਊਗਾ। ਠੀਕ ਹੈ ਜੀ, ਉਮੀਦ ਹੈ ਤੁਹਾਨੂੰ ਇਹ ਸਮਝ ਲੱਗ ਰਹੀ ਹੋਣੀ।
ਹਾਂਜੀ ਬੱਚਿਓ, ਹੁਣ ਸਾਡੇ ਦੇਖੋ ਆਇਤ ਚਿੱਤਰ ਜਾਂ ਸਾਰਣੀ ਵਾਲੇ ਜਿਹੜੇ ਸਵਾਲ ਸੀ, ਉਹ ਸਾਡੇ ਖਤਮ ਹੋ ਗਏ ਨੇ। ਹੁਣ ਅਸੀਂ ਅੱਗੇ ਕਰਾਂਗੇ ਪਹਿਲਾਂ ਪਾਈ ਚਾਰਟ ਵਾਲੇ। ਜੇਕਰ ਪਾਈ ਚਾਰਟ ਦੀ ਗੱਲ ਕਰਾਂ ਤਾਂ ਦੋ ਤਰ੍ਹਾਂ ਦੇ ਪ੍ਰਸ਼ਨ ਜਿਹੜੇ ਸਾਡੇ ਸਵਾਲ ਪੇਪਰ 'ਚ ਪੁੱਛੇ ਜਾ ਸਕਦੇ ਨੇ, ਜਿਸ ਦੇ ਵਿੱਚ ਇੱਕ ਤਾਂ ਹੋਊਗਾ ਪਾਈ ਚਾਰਟ ਅਸੀਂ ਬਣਾਉਣਾ ਹੈ, ਦੂਜਾ ਹੋਊਗਾ ਪਾਈ ਚਾਰਟ ਦਿੱਤਾ ਹੋਇਆ ਪਰ ਸਾਰਣੀ ਬਣਾਉਣੀ ਹੈ। ਠੀਕ ਹੈ ਜੀ। ਹੁਣ ਅਸੀਂ ਇਹ ਦੋਹੇ ਪ੍ਰਸ਼ਨ ਜਿਹੜੇ ਨੇ ਤੁਹਾਨੂੰ ਕਰਾਊਂਗਾ ਅਤੇ ਬਹੁਤ ਸੌਖੇ ਤਰੀਕੇ ਨਾਲ ਕਰਾਂਗੇ ਆਪਾਂ। ਉਮੀਦ ਹੈ ਤੁਹਾਨੂੰ ਅੱਜ ਪਾਈ ਚਾਰਟ ਬਣਾਉਣਾ ਤੁਸੀਂ ਸਿੱਖ ਲਓਗੇ। ਪਹਿਲਾ ਸਵਾਲ ਜਿਹੜਾ ਸਾਡਾ ਦੇਖੋ, ਸਾਨੂੰ ਇਸ ਦੇ ਵਿੱਚ ਕੀ ਇੱਕ ਤਰੀਕੇ ਨਾਲ ਸਾਰਣੀ ਦਿੱਤੀ ਹੋਈ ਹੈ ਅਤੇ ਅਸੀਂ ਬਣਾਉਣਾ ਕੀ ਹੈ? ਪਾਈ ਚਾਰਟ ਬਣਾਉਣਾ ਹੈ। ਆਹ ਲਿਖਿਆ ਹੋਇਆ ਪਾਈ ਚਾਰਟ ਬਾਰੇ ਦੱਸੋ। ਠੀਕ ਹੈ ਜੀ। ਇਹਨੂੰ ਕਰਨਾ ਕਿਸ ਤਰੀਕੇ ਨਾਲ ਹੈ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ। ਤੁਸੀਂ ਕੀ ਕਰਨਾ ਹੈ, ਪਹਿਲਾਂ ਤਾਂ ਦੇਖੋ ਕੀ ਲਿਖਿਆ ਹੋਇਆ ਮੱਧ, ਤਾਂ ਅਸੀਂ ਮੱਧ ਵਾਲਾ ਕੋਲਮ ਬਣਾ ਲੈਣਾ। ਰਕਮ ਦਿੱਤੀ ਹੋਈ ਹੈ ਸਾਰੀ, ਅਸੀਂ ਉਹਦੇ ਅੱਗੇ ਰਕਮ ਲਿਖ ਲੈਣੀ ਹੈ। ਹੁਣ ਆਉਂਦਾ ਕੇਂਦਰੀ ਕੋਣ ਦਾ ਮਾਪ। ਇਹ ਫਾਰਮੂਲਾ ਜ਼ਰੂਰ ਲਿਖਣਾ ਪੇਪਰ ਦੇ ਵਿੱਚ, ਇਹਦੇ ਨੰਬਰ ਹੁੰਦੇ ਨੇ ਪੇਪਰ, ਅੱਧਾ ਨੰਬਰ ਇਹਦਾ ਪੇਪਰ 'ਚ ਹੁੰਦਾ ਸਾਡਾ। ਅਤੇ ਇਹ ਫਾਰਮੂਲਾ ਯਾਦ ਕਰ ਲਓ ਤੁਸੀਂ, ਇਹੀ ਸੇਮ ਦਾ ਸੇਮ ਉਤਾਰ ਲੈਣਾ। ਅਤੇ ਹੁਣ ਜਿਹੜਾ ਫਾਰਮੂਲਾ ਤੋਂ ਬਿਨਾਂ ਆਪਾਂ ਕਰਨਾ ਕਿਵੇਂ ਹੱਲ, ਉਹ ਦੇਖ ਲਓ। ਸਾਨੂੰ ਕਿਹਾ ਗਿਆ ਹੈ ਰਕਮ ਜਿਹੜੀ ਹੈ 2700 ਹੈ, ਇਹੀ ਕਿਹਾ ਪਹਿਲੇ 'ਚ ਕਿਰਾਇਆ, ਅਤੇ ਜੋੜ ਕਿੰਨਾ ਹੈ 10,800। ਕਈ ਵਾਰ ਜੋੜ ਦਿੱਤਾ ਹੁੰਦਾ, ਕਈ ਵਾਰ ਨਹੀਂ ਦਿੱਤਾ ਹੁੰਦਾ। ਜੇਕਰ ਨਹੀਂ ਦਿੱਤਾ ਤੁਸੀਂ ਜੋੜ ਪਹਿਲਾਂ ਕਰ ਲੈਣਾ ਸਾਰਾ ਦਾ, ਇਹ ਸਾਰਾ ਜੋੜ ਕਰ ਲੈਣਾ। ਗੁਣਾ ਹਮੇਸ਼ਾ 360 ਨਾਲ ਹੀ ਕਰਨਾ, ਕਿਉਂਕਿ ਇੱਕ ਚੱਕਰ ਦਾ ਜਿਹੜਾ ਕੋਣ ਹੁੰਦਾ ਉਹ 360 ਹੀ ਹੁੰਦਾ ਸਾਰਾ ਕੋਣ। ਅਸੀਂ ਹੁਣ ਇਹਨੂੰ ਹੱਲ ਕਰਾਂਗੇ ਤਾਂ ਦੋ ਜ਼ੀਰੋ ਨਾਲ ਦੇਖੋ ਦੋ ਜ਼ੀਰੋਆਂ ਕੀ ਹੋ ਗਈਆਂ, ਕੱਟੀਆਂ ਜਾਣਗੀਆਂ। ਇਹ ਦੋ ਜ਼ੀਰੋ ਨਾਲ ਦੋ ਜ਼ੀਰੋ ਕੱਟੀ ਗਈਆਂ। ਠੀਕ ਹੈ ਜੀ। ਬਚਿਆ ਕਿੰਨਾ? 27/108 ਗੁਣਾ ਦੇ ਵਿੱਚ 360। ਤਾਂ ਅਸੀਂ ਹੁਣ ਇਹਨੂੰ ਹੱਲ ਕਰਾਂਗੇ ਕਿ 9 ਦੇ ਪਹਾੜੇ 'ਤੇ ਤੁਸੀਂ ਕੱਟ ਸਕਦੇ ਹੋ ਇਹਨੂੰ, 9 ਤੀਆ 27, 9 1 9, 18, 9 2 12 'ਤੇ ਗਿਆ। ਉਸ ਤੋਂ ਫਿਰ ਕੱਟਾਂਗੇ 3 1 3 4, ਕਿੰਨਾ ਗਿਆ? 1/4 ਗੁਣਾ 360। ਕੋਸ਼ਿਸ਼ ਕਰਿਓ ਵੀ ਇਹਨੂੰ ਹਾਲੇ ਪਹਿਲਾਂ ਨਾ ਕੱਟੋ, ਇਹਨੂੰ ਐਂਡ 'ਤੇ ਕੱਟਣਾ ਹਮੇਸ਼ਾ ਹੀ, ਕਿਉਂਕਿ ਜਦੋਂ ਤੁਸੀਂ ਇਹਨੂੰ ਹੱਲ ਕਰੋਗੇ ਕਟਿੰਗ, ਜਾਂ ਫਿਰ ਪਹਿਲਾਂ ਇਹਦੀ ਕਟਿੰਗ ਕਰ ਲਓ ਹਮੇਸ਼ਾ ਹੀ, ਕਿਉਂਕਿ ਸਾਰੇ ਜਿੰਨੇ ਵੀ ਅਸੀਂ ਸਵਾਲ ਹੱਲ ਕਰਾਂਗੇ ਉਹ 'ਚ 360 ਬਟੇ 10,800 ਦੇਖੋ ਸਾਰੇ ਕਿਤੇ ਆ ਰਿਹਾ, ਆ ਰਿਹਾ ਨਾ। ਤਾਂ ਇਹਦੇ ਨਾਲ ਸਾਡੀ ਕੈਲਕੂਲੇਸ਼ਨ ਜਿਹੜੀ ਜਲਦੀ ਫਾਸਟ ਹੋ ਜਾਂਦੀ ਹੈ। ਤਾਂ ਤੁਹਾਨੂੰ ਮੈਂ ਉਵੇਂ ਹੀ ਕਰਾ ਦੇਣਾ। ਮਤਲਬ ਕਿ 2700 ਦੀ ਗੁਣਾ ਕਰਨੀ ਸੀ ਤਾਂ ਇਸ ਤਰੀਕੇ ਨਾਲ। ਤਾਂ ਇਹਨੂੰ ਹੱਲ ਕਰੋ ਪਹਿਲਾਂ ਤਾਂ। ਅਸੀਂ ਕੱਟਿਆ 0 ਨਾਲ 0 ਗਿਆ, ਤਾਂ 36 ਏਕਮ 36, 36 3 308 ਹੁੰਦਾ ਹੈ, ਇੱਕ ਜ਼ੀਰੋ ਬਚ ਗਈ, ਮਤਲਬ 30 'ਤੇ ਚਲਾ ਗਿਆ। ਤਾਂ ਹੁਣ ਸਾਡੇ ਕੋਲ ਕੀ ਕਰਨਾ ਸੀ? 2700 ਦੀ ਗੁਣਾ ਕਰਨੀ ਹੈ 1/30 ਨਾਲ। ਹੱਲ ਕਰਾਂਗੇ, 0 ਨਾਲ 0 ਗਈ, 3 ਏਕਮ 3, 9 ਤੀਆ 27, ਕਿੰਨਾ ਬਚ ਗਿਆ? 90 ਡਿਗਰੀ। ਠੀਕ ਹੈ। ਹੁਣ ਇਹਦਾ ਬੈਨੀਫਿਟ ਕੀ ਹੋਊਗਾ ਆਪਾਂ ਨੂੰ? ਦੇਖੋ ਜਿਵੇਂ ਅਗਲਾ ਹੱਲ ਕਰਾਂਗੇ ਅਸੀਂ ਨਾ, 1800 ਬਟੇ 10 800 ਗੁਣਾ 360 ਆਇਆ। ਸਾਨੂੰ ਪਤਾ ਵੀ 360 ਬਟੇ 10 800 ਕੋਈ ਕਟਿੰਗ ਕਰਾਂਗੇ, ਬਚਿਆ ਕਿੰਨਾ ਸੀ? 1/30 ਬਚਿਆ ਸੀ। ਤਾਂ ਪਹਿਲੇ ਲਿਖ ਦਿਓ ਉਰੇ 1 ਉਰੇ 30। ਦੇਖੋ ਕਿੰਨੀ ਜਲਦੀ ਆਨਸਰ ਆ ਗਿਆ ਸਾਡਾ। ਇਹਨੂੰ ਕਟਿੰਗ ਕਰਾਂਗੇ, 3 ਏਕਮ 3, 6 18, ਕਿੰਨਾ ਆ ਗਿਆ? 60 ਡਿਗਰੀ। ਇਹ ਹਰ ਕੰਮ ਵਿੱਚ ਹੀ ਕੰਮ ਆਉਣਾ, ਕਿਉਂਕਿ ਸਾਨੂੰ ਪਤਾ ਲੱਗਿਆ ਵੀ ਇਹਨੂੰ ਕੱਟ ਕੇ 1/30 ਆ ਰਿਹਾ ਸਾਰੇ ਕਿਤੇ। ਤਾਂ 2400 ਨੂੰ 30 ਨਾਲ ਭਾਗ ਕਰ ਦਿਓ, ਕਿੰਨਾ 1/30 ਆਇਆ ਜੀ। ਇਹਨੂੰ ਕਰਕੇ 1500 ਨੂੰ 30 ਨਾਲ ਭਾਗ ਕਰ ਦਿਓ, 2400 ਨੂੰ 3 ਨਾਲ ਭਾਗ ਕਰ ਦਿਓ। ਇਸ ਤਰੀਕੇ ਨਾਲ ਸਾਡੇ ਆਨਸਰ ਜਿਹੜੇ ਨੇ ਛੇਤੀ ਨਿਕਲਣਗੇ ਤੇ ਪੇਪਰ 'ਚ ਸਾਡਾ ਸਵਾਲ ਜਿਹੜਾ ਹੈ ਸੌਖੇ ਤਰੀਕੇ ਨਾਲ ਹੱਲ ਹੋ ਜਾਊਗਾ। ਹੁਣ ਗੱਲ ਕਰਦੇ ਪਾਈ ਚਾਰਟ ਬਣਾਉਣਾ ਕਿਸ ਤਰੀਕੇ ਨਾਲ ਹੈ, ਜੋ ਕਿ ਸਭ ਤੋਂ ਇੰਪੋਰਟੈਂਟ ਹੈ। ਸਭ ਤੋਂ ਪਹਿਲਾਂ ਤੁਸੀਂ ਇੱਕ ਸਰਕਲ ਮਾਰ ਲੈਣਾ, ਜਿਹਨੂੰ ਅਸੀਂ ਚੱਕਰ ਕਹਿੰਦੇ ਹਾਂ। ਚੱਕਰ ਕੁਛ ਜ਼ਰੂਰੀ ਨਹੀਂ ਹੁੰਦਾ ਵੀ ਅਸੀਂ ਛੋਟਾ ਬਣਾਉਣਾ, ਵੱਡਾ ਬਣਾਉਣਾ, ਜਿੰਨਾ ਤੁਹਾਡਾ ਦਿਲ ਕਰੇ, ਜਿੰਨਾ ਜ਼ਿਆਦਾ ਛੋਟਾ ਹੋਵੇ ਨਾ ਜ਼ਿਆਦਾ ਵੱਡਾ ਹੋਵੇ। ਦੇਖੋ, ਇੱਕ ਚੱਕਰ ਅਸੀਂ ਬਣਾ ਲਿਆ। ਚੱਕਰ ਬਣਾਉਣ ਤੋਂ ਬਾਅਦ ਕੀ ਕਰਨਾ ਸੀ? ਇੱਕ ਪਹਿਲਾਂ ਸੈਂਟਰ 'ਚ ਲਾਈਨ ਖਿੱਚ ਲਓ। ਧਿਆਨ ਰੱਖਿਓ, ਲਾਈਨ ਜਿਹੜੀ ਸਿੱਧੀ ਹੋਵੇ, ਟੇਢੀ ਨਾ ਜਾਵੇ। ਠੀਕ ਹੈ ਜੀ। ਹੁਣ ਕੀ ਕਰਨਾ ਅਸੀਂ ਨੇ? ਪਹਿਲਾਂ ਸਭ ਤੋਂ ਵੱਡਾ ਕੋਣ ਜਿਹੜਾ ਹੈ ਉਹ ਬਣਾ ਲੈਣਾ। ਸਭ ਤੋਂ ਵੱਡਾ ਕੋਣ ਕਿੰਨਾ ਆਇਆ ਇਹਨਾਂ ਵਿੱਚੋਂ? ਦੇਖੋ, 90 ਡਿਗਰੀ ਆਇਆ। ਤਾਂ 90 ਕੋਣ ਤੁਹਾਨੂੰ ਬਣਾਉਣੇ ਆਉਂਦੇ ਹੋਣੇ, ਜੇਕਰ ਨਹੀਂ ਆਉਂਦੇ ਤਾਂ ਧਿਆਨ ਨਾਲ ਦੇਖੋ। ਅਸੀਂ ਜਿਹੜਾ ਡੀ ਦਾ ਇਹ ਵਿੱਚ ਵਾਲਾ ਪਾਰਟ ਦੇਖੋ, ਤੁਹਾਨੂੰ ਲਾਈਨ ਦਿਖ ਰਹੀ ਹੋਣੀ ਜਾਂ ਤੁਹਾਡੀ ਡੀ 'ਤੇ ਬਿੰਦੂ ਹੋਣਾ, ਇਸ ਨੂੰ ਬਿੰਦੂ 'ਤੇ ਰੱਖ ਲਓ। ਇਸ ਤੋਂ ਰੱਖ ਕੇ ਸਾਹਮਣੇ ਦੇਖੋ 90 ਡਿਗਰੀ ਕਿੱਥੇ ਗਿਆ। ਅਸੀਂ ਅੰਦਰ ਵਾਲਾ ਦੇਖਣਾ, ਬਾਹਰ ਵਾਲਾ ਨਹੀਂ ਦੇਖਣਾ। ਅੰਦਰ ਵਾਲਾ ਦੇਖਣਾ, 90 ਡਿਗਰੀ ਕਿੱਥੇ ਆ ਗਿਆ ਜੀ? ਉਰੇ ਆ ਗਿਆ। ਉਰੇ ਡੋਟ ਲਾ ਲਓ ਤੇ ਉਰੋਂ ਆਪਣੀ ਇੱਕ ਸਿੱਧੀ ਲਾਈਨ ਖਿੱਚ ਲਓ। ਠੀਕ ਹੈ। ਧਿਆਨ ਇਹ ਰੱਖਣਾ ਵੀ ਆਪਾਂ ਨੇ ਚੱਕਰ ਜਿਹੜੀ ਬਾਹਰ ਹੋਊਗੀ ਉਹ 'ਚ ਇਹਦੀ ਨਾ ਮਾਰੋ, ਬਸ ਇੱਕ ਵਾਰ ਪੈਨਸਲ ਥੋੜ੍ਹੀ ਜਿਹੀ ਫੇਰ ਲਓ ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ ਵੀ ਹਾਂ ਅਸੀਂ ਮਾਰਨੀ ਹੈ। ਇਹ ਸਾਡਾ 90 ਡਿਗਰੀ ਦਾ ਕੋਣ ਬਣ ਗਿਆ। ਠੀਕ ਹੈ ਜੀ। ਹੁਣ ਅਗਲਾ ਕੋਣ ਜਿਹੜਾ ਬਣਾਉਣਾ ਉਹ ਸਭ ਤੋਂ ਇੰਪੋਰਟੈਂਟ ਹੈ, ਬੱਚਿਆਂ ਨੂੰ ਆਹੀ ਨਹੀਂ ਆਉਂਦਾ ਹੁੰਦਾ। ਅਗਲਾ ਕੋਣ ਜਿਹੜਾ ਸਭ ਤੋਂ ਵੱਡਾ ਹੈ, ਵੱਡੇ ਦੀ ਕੋਈ ਚੱਕਰ ਨਹੀਂ। ਅਗਲਾ ਕਿੰਨਾ ਕੋਣ ਹੈ? 60 ਡਿਗਰੀ ਹੈ। ਬਸ ਸਿੱਧਾ ਹੀ 60 'ਤੇ ਚੱਲਦੇ ਆਪਾਂ, ਵੱਡੇ ਦਾ ਕੋਈ ਚੱਕਰ ਨਹੀਂ। ਇਹ ਹੁਣ ਇਹ ਲਾਈਨ ਜਿਵੇਂ ਆਪਾਂ ਰੱਖੀ ਸੀ, ਹੁਣ ਅਸੀਂ ਮੰਨਣੀ ਹੈ ਆਹ ਲੈਣਾ। ਇਹ 'ਤੇ ਬਿੰਦੂ ਕਿੱਥੇ ਆਇਆ? ਉਰੇ ਆ ਗਿਆ। ਇਹ 'ਤੇ ਆਪਾਂ ਦੇਖਾਂਗੇ 60 ਡਿਗਰੀ ਕੋਣ। 60 ਡਿਗਰੀ ਕੋਣ ਦੇਖੋ ਅੰਦਰ ਵਾਲਾ ਕਿੱਥੇ ਹੈ? ਆਹ ਸੀ। ਤਾਂ ਉਰੇ ਅਸੀਂ ਕੀ ਕਰਾਂਗੇ? ਬਿੰਦੂ ਲਾ ਲਾਂਗੇ। ਤਾਂ ਬਾਹਰਲੀ ਸਾਈਡ ਆ ਜਿਹੜਾ, ਉੱਥੇ ਤਾਂ ਅਸੀਂ ਬਸ ਇੱਕ ਤਰੀਕੇ ਨਾਲ, ਕਿਉਂਕਿ ਸੇਧ ਹੀ ਲੈਣੀ ਹੁੰਦੀ ਹੈ, ਤਾਂ ਅਸੀਂ ਇੱਥੋਂ ਆਪਾਂ ਨੇ ਇੱਕ ਤਰੀਕੇ ਨਾਲ ਬਣਾ ਲੈਣਾ 60 ਡਿਗਰੀ ਦਾ ਕੋਣ। ਠੀਕ ਹੈ ਜੀ। ਉਸ ਤੋਂ ਬਾਅਦ ਚੱਲਦੇ ਹਾਂ, ਕਿੰਨੇ ਡਿਗਰੀ ਦਾ ਕੋਣ ਹੈ? 80 ਡਿਗਰੀ ਦਾ। ਹੁਣ ਅਸੀਂ 80 ਦਾ ਬਣਾਉਣਾ ਹੈ। ਹੁਣ ਜਿਹੜੀ ਲਾਈਨ ਲੈਣੀ ਹੈ ਉਹ ਅਸੀਂ ਕਿੱਥੋਂ ਲੈਣੀ ਹੈ? ਉਰੋਂ ਲੈਣੀ ਹੈ। ਇਹਨੂੰ ਟੇਢਾ ਕਰ ਲਓ ਡੀ ਨੂੰ। ਇਹ ਬਿੰਦੂ ਰੱਖ ਲਿਆ ਸੀ। ਇੱਥੋਂ ਦੇਖੋ ਵੀ 80 ਡਿਗਰੀ ਕੋਣ ਕਿੱਥੇ ਆ ਰਿਹਾ? ਅੰਦਰਲੀ ਸਾਈਡ ਆ ਗਿਆ। ਉਰੇ ਬਿੰਦੂ ਲਾ ਲਈ। ਉਰੋਂ ਬਿੰਦੂ ਤੋਂ ਹੀ ਅਸੀਂ ਸਿੱਧੀ ਇੱਕ ਰੇਖਾ ਖਿੱਚ ਲੈਣੀ ਹੈ। ਠੀਕ ਹੈ। ਇਹ ਸਰਕਲ ਦੇ ਅੰਦਰ ਅੰਦਰ ਖਿੱਚੋ, ਬਾਹਰ ਖਿੱਚਣ ਦੀ ਲੋੜ ਆਪਾਂ ਨੂੰ ਨਹੀਂ ਹੈਗੀ। ਇਹ ਸਾਡਾ ਬਣ ਗਿਆ 80 ਡਿਗਰੀ ਦਾ ਕੋਣ। ਅੱਗੇ ਚੱਲਦੇ ਹਾਂ, ਅੱਗੇ ਕਿੰਨਾ ਹੈ? 50 ਡਿਗਰੀ ਦਾ। ਤਾਂ ਉਰੋਂ ਹੀ ਅਸੀਂ ਨੇ ਲਾਈਨ ਜਿਹੜੀ ਹੈ ਡੀ ਟੇਢੀ ਕਰ ਲਓ ਤੇ ਆਹ ਰੱਖੀ ਅਸੀਂ ਨੇ। ਅੰਦਰ ਵਾਲੀ ਸਾਈਡ ਦੇਖਣਾ ਆਪਾਂ ਨੇ ਨਾ, ਕਿਉਂਕਿ 50 ਡਿਗਰੀ ਕਿੱਥੇ ਆ ਗਿਆ? ਆ ਆ ਗਿਆ। ਇੱਥੇ ਬਿੰਦੂ ਲਾ ਲਿਓ ਆਪਣੀ। ਹੁਣ ਅਸੀਂ ਇੱਥੋਂ ਇਹਨੂੰ ਜੋੜ ਲੈਣਾ 50 ਡਿਗਰੀ ਵਾਸਤੇ।
ਇਹ ਆ ਗਿਆ ਜੀ ਸਾਡਾ 50 ਡਿਗਰੀ। ਜਿਹੜਾ ਬਚ ਜਾਂਦਾ ਉਹ ਉਹੀ ਹੋਊਗਾ ਜਿਹੜਾ ਤੁਹਾਡਾ ਆਨਸਰ ਆਇਆ ਸੀ, ਕਿੰਨਾ ਸੀ? 80 ਡਿਗਰੀ। ਠੀਕ ਹੈ ਜੀ। ਹੁਣ ਕੀ ਕਰਨਾ, ਸਿਰਫ ਤੁਸੀਂ ਜਿਹੜਾ ਸਾਡਾ ਆ ਹੈਗਾ ਸੀ 90 ਤੇ ਕੀ ਸੀ? ਕਿਰਾਇਆ, ਤਾਂ ਅਸੀਂ 90 ਦੇ ਉੱਪਰ ਕੀ ਲਿਖ ਦਾਂਗੇ? ਕਿਰਾਇਆ। 60 ਕਦੋਂ ਆਇਆ ਜਦੋਂ ਕੀ ਸੀ? ਸਿੱਖਿਆ, ਤਾਂ 60 ਦੇ ਉੱਪਰ ਕੀ ਲਿਖ ਲਿਆ? ਸਿੱਖਿਆ। ਇਸ ਤਰੀਕੇ ਨਾਲ ਸਾਰਾ ਲਿਖ ਲਓ ਤੇ ਤੁਹਾਡਾ 6 ਨੰਬਰ ਦਾ ਕੁਐਸਚਨ ਜਿਹੜਾ ਹੈਗਾ ਕੰਪਲੀਟ ਹੋ ਗਿਆ। ਠੀਕ ਹੈ ਜੀ। ਹੁਣ ਅਗਲੇ ਸਵਾਲ ਦੀ ਗੱਲ ਕਰਦੇ ਹਾਂ, ਜਿਹਦੇ ਵਿੱਚ ਸਾਨੂੰ ਪਾਈ ਚਾਰਟ ਦਿੱਤਾ ਹੋਊਗਾ, ਪਰ ਅਸੀਂ ਅੱਗੇ ਸਵਾਲਾਂ ਦੀ ਸਾਰਣੀ ਕੀ ਹੈ ਤਿਆਰ ਕਰਨੀ ਹੈ। ਤਾਂ ਤੁਸੀਂ ਧਿਆਨ ਨਾਲ ਦੇਖੋ ਵੀ ਆਹ ਸਾਡਾ ਜਿਹੜਾ ਪਾਈ ਚਾਰਟ ਹੈ ਸਾਨੂੰ ਦਿੱਤਾ ਹੋਇਆ, ਦਿੱਤਾ ਹੋਊਗਾ। ਹੁਣ ਅਸੀਂ ਕੀ ਕਰਨਾ, ਸਾਨੂੰ ਆਪ ਬਣਾਉਣੇ ਨੇ। ਇਹਦੇ ਵਿੱਚ ਕੀ ਸੀਗਾ ਦੇਖੋ, ਸਾਨੂੰ ਸਾਰਣੀ ਦਿੱਤੀ ਹੋਈ ਸੀ, ਅਸੀਂ ਕੇਂਦਰੀ ਕੋਣ ਕੱਢੇ ਤੇ ਪਾਈ ਚਾਰਟ ਬਣਾਇਆ। ਇਸ ਦੇ ਵਿੱਚ ਕੀ ਹੈ, ਸਾਨੂੰ ਪਾਈ ਚਾਰਟ ਦਿੱਤਾ ਹੈ, ਕੇਂਦਰੀ ਕੋਣ ਦਿੱਤੇ ਨੇ, ਪਰ ਸਾਨੂੰ ਕੀ ਦਿੱਤਾ ਹੋਇਆ? ਜਿਹੜੀ ਇੱਧਰ ਵਾਲੀ ਸਾਰਣੀ ਸੀ। ਹੁਣ ਅਸੀਂ ਬਣਾਉਣੀ ਹੈ। ਇਹਦਾ ਜਮਾ ਸੌਖਾ ਤਰੀਕਾ ਹੈ। ਤੁਸੀਂ ਕੀ ਕਰਨਾ ਹੈ, ਜਿਵੇਂ ਕਿ ਅਸੀਂ ਗੱਲ ਕਰੀਏ ਸਾਨੂੰ ਦਿੱਤਾ ਕੀ ਹੋਇਆ, ਕਿਉਂਕਿ ਦੇਣ ਵਾਲਾ ਜਿਹੜਾ ਹੈ ਉਹੀ ਇੰਪੋਰਟੈਂਟ ਚੀਜ਼ ਹੈ। ਸਾਨੂੰ ਕਿਹਾ ਗਿਆ ਹੈ ਗਣਿਤ ਵਿੱਚ 180 ਅੰਕ ਪ੍ਰਾਪਤ ਕੀਤੇ ਗਏ। ਅਸੀਂ ਇਹ ਚੀਜ਼ ਦੇਖਣੀ ਹੈ ਸਭ ਤੋਂ ਪਹਿਲਾਂ ਤਾਂ। ਠੀਕ ਹੈ ਜੀ। ਤੇ ਗਣਿਤ ਵਿੱਚ ਤੁਹਾਨੂੰ ਕੋਣ ਕਿੰਨਾ ਦਿੱਤਾ ਹੋਇਆ? 90%। ਤਾਂ ਸਾਨੂੰ ਪਤਾ ਲੱਗ ਗਿਆ ਵੀ ਗਣਿਤ ਵਿੱਚ ਦੋ ਚੀਜ਼ਾਂ ਦਿੱਤੀਆਂ ਹੋਈਆਂ ਨੇ। ਪਹਿਲਾ ਅੰਕ ਜੋ ਕਿੰਨੇ ਨੇ? 180, ਤੇ ਪ੍ਰਤੀਸ਼ਤ ਕਿੰਨਾ ਦਿੱਤਾ ਹੋਇਆ? 90। ਜੇਕਰ ਦੋ ਚੀਜ਼ਾਂ ਪਤਾ ਲੱਗ ਗਈਆਂ ਤਾਂ ਹੁਣ ਅਸੀਂ ਆਨਸਰ ਕੱਢਣਾ ਹੈ। ਸਾਨੂੰ ਕੀ ਕਹਿੰਦੇ, 90% ਦੀ ਵੈਲਿਊ ਕਿੰਨੀ ਹੈ? 180। ਅਸੀਂ ਕੱਢਣੀ ਕਿੰਨੀ ਹੁੰਦੀ ਹੈ? ਪੂਰੇ ਚੱਕਰ ਦੀ ਕੱਢਣੀ। ਪੂਰੇ ਚੱਕਰ ਕਿੰਨਾ ਹੁੰਦਾ? 360 ਡਿਗਰੀ ਦਾ, ਮਤਲਬ ਜਾਂ ਕਿ 360% ਦੀ ਵੈਲਿਊ ਕੱਢਣੀ ਅਸੀਂ। ਤਾਂ ਤੁਹਾਨੂੰ ਇਹ ਦੱਸਿਆ ਹੋਇਆ ਮੈंने ਵੀ ਪਹਿਲਾਂ ਵੀ, ਇਹ ਦੋਨਾਂ ਦੀ ਗੁਣਾ ਹੁੰਦੀ ਹੈ, ਇਹਦੇ ਨਾਲ ਕੀ ਹੁੰਦੀ ਹੈ? ਭਾਗ। ਤਾਂ 180 ਦੀ ਗੁਣਾ 360 ਨਾਲ ਕਰਨੀ ਹੈ ਤੇ 90 ਨਾਲ ਕੀ ਕਰ ਦੇਣੀ ਹੈ? ਭਾਗ। ਇਹਨੂੰ ਹੱਲ ਕਰੋਗੇ 720 ਆਨਸਰ ਆ ਜਾਊਗਾ। ਠੀਕ ਹੈ। ਤੁਸੀਂ ਇਹ ਵੀ ਦੇਖ ਸਕਦੇ ਹੋ ਵੀ ਦੁੱਗਣਾ ਹੋ ਰਿਹਾ ਇਹ, 90 ਦੂਣੀ 180 ਹੁੰਦਾ ਤਾਂ 360 ਦੂਣੀ ਕਿੰਨਾ ਹੋਊਗਾ? 720। ਐਵੇਂ ਵੀ ਕਰ ਸਕਦੇ ਹੋ। ਤਾਂ ਸਾਨੂੰ ਪਤਾ ਲੱਗ ਗਿਆ ਵੀ ਕੁੱਲ ਅੰਕ ਕਿੰਨੇ ਨੇ, ਕੁੱਲ ਅੰਕ 720 ਨੇ, ਕਿਉਂਕਿ ਸਾਡੇ ਕੋਲ ਕੁੱਲ ਅੰਕ ਹੁੰਦਾ ਕਿੰਨਾ? 360% ਹੁੰਦਾ, ਤਾਂ ਅਸੀਂ 360 ਕੱਢ ਲਿਆ। ਹੁਣ ਸਾਨੂੰ ਪੁੱਛਿਆ ਕੀ ਹੈ? ਕੁੱਲ ਪ੍ਰਾਪਤ ਅੰਕ ਪੁੱਛਿਆ ਸੀ ਪਹਿਲਾਂ ਤਾਂ, ਉਹ ਸਾਡਾ 720 ਆਨਸਰ ਆ ਗਿਆ। ਹੁਣ ਕਹਿੰਦਾ ਹਰੇਕ ਵਿਸ਼ੇ ਦੇ ਅੰਕ ਪ੍ਰਾਪਤ ਕਰੋ। ਹਰੇਕ ਵਿਸ਼ੇ ਦੇ ਅੰਕ ਸਾਨੂੰ ਪਤਾ ਕਿਵੇਂ ਕਰਾਂਗੇ? ਪਹਿਲਾਂ ਹਿੰਦੀ ਦੀ ਗੱਲ ਕਰੀਏ, ਕਿੰਨਾ ਪਰਸੈਂਟ ਹੈ? 60%। ਤਾਂ 60 ਉੱਪਰ ਲਿਖਾਂਗੇ, 360 ਕੋਣ ਹੁੰਦਾ 360 ਨੀਚੇ ਲਿਖਾਂਗੇ। ਗੁਣਾ ਕਾਹਦਾ ਕਰਾਂਗੇ? 720 ਨਾਲ, ਕਿਉਂਕਿ ਸਾਡੇ ਕੋਲ ਕੁੱਲ ਅੰਕ ਆ ਗਏ ਨਾ 720, ਤਾਂ ਕਰਕੇ। ਜੇਕਰ ਨਾ ਵੀ ਪੁੱਛੇ ਹੁੰਦੇ ਤਾਂ ਵੀ ਅਸੀਂ ਕੁੱਲ ਅੰਕ ਕੱਢਦੇ ਹੀ ਕੱਢਦੇ ਜਦੋਂ ਅਸੀਂ ਸਾਰਣੀ ਬਣਾਉਣੀ ਹੁੰਦੀ ਹੈ। ਤਾਂ ਤੁਹਾਨੂੰ ਦੱਸਿਆ ਵੀ ਆਪਾਂ ਪਹਿਲਾਂ ਇਹ ਦੋਨੋਂ ਨੂੰ ਹੱਲ ਕਰਾਂਗੇ। ਇਹ 1 ਆ ਗਿਆ, ਇਹ 2 ਆ ਗਿਆ। ਸਾਨੂੰ ਪਤਾ ਲੱਗਿਆ ਵੀ ਇਹਨੂੰ ਕੱਟ ਕੇ 1 ਆਉਂਦਾ, ਇਹਨੂੰ ਕੱਟ ਕੇ 2, ਉਰੇ 1, ਉਰੇ 2, 1, 2, 1, 2। ਹੁਣ ਕੀ ਕਰਨਾ? 60 ਦੋ ਨਾਲ ਗੁਣਾ ਕਰੀ 120 ਆ ਗਿਆ, 75 ਦੋ ਨਾਲ ਕਰੀ 150 ਆ ਗਿਆ, 70 ਦੋ ਨਾਲ ਕਰੀ 140, 65 ਦੋ ਨਾਲ ਕਰੀ 130, 90 ਦੋ ਨਾਲ ਕਰੀ 180। ਤੇ ਟੋਟਲ ਕਰਕੇ ਦੇਖੋਗੇ 720 ਹੀ ਆਊਗਾ ਤੁਹਾਡਾ। ਇਹ ਦੋ ਪ੍ਰਸ਼ਨ ਨੇ ਜਿਹੜੇ ਸਾਡੇ ਪੇਪਰ 'ਚ ਆਉਂਦੇ ਹੀ ਆਉਂਦੇ ਨੇ 100%। ਤੇ ਬੱਚਿਆਂ ਨੂੰ ਇਹ ਔਖਾ ਲੱਗਦਾ। ਤੁਸੀਂ ਇਹ ਵੀਡੀਓ ਦੁਬਾਰਾ ਦੇਖੋ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਜੇ ਤੇ ਆਪਣੇ 6 ਨੰਬਰ ਤੁਹਾਡੇ ਪੱਕੇ ਹੋ ਜਾਣ। ਤੇ ਬਹੁਤ ਹੀ ਸੌਖਾ ਸਵਾਲ ਹੈ, ਕੋਈ ਐ ਨਹੀਂ ਵੀ ਔਖਾ ਸਵਾਲ ਹੈ, ਬਹੁਤ ਹੀ ਸੌਖਾ ਸਵਾਲ ਹੈ। ਅਗਲੇ ਗੱਲ ਕਰਦੇ ਹਾਂ ਸੰਭਾਵਨਾ ਵਾਲੇ ਸਵਾਲ ਦੀ। ਪੇਪਰ ਦੇ ਵਿੱਚ ਦੇਖੋ ਇਹ ਸਵਾਲ ਜਿਹੜਾ 6 ਨੰਬਰ ਦੇ ਵਿੱਚ ਤਾਂ ਨਹੀਂ ਆਉਂਦਾ, ਇੰਨਾ ਘੱਟ ਆਉਂਦਾ, ਪਰ 1 ਨੰਬਰ 'ਚ ਜ਼ਰੂਰ ਆਉਂਦਾ ਇਹ MCQ ਦੇ ਵਿੱਚ।
ਤੇ ਬਹੁਤ ਹੀ ਸੌਖਾ ਸਵਾਲ ਹੈ। ਕਰਨਾ ਕੀ ਹੈ ਇਹਦੇ ਵਿੱਚ? ਕਹਿੰਦਾ 5 ਲਾਲ ਗੇਂਦਾਂ ਨੇ, ਤਾਂ ਅਸੀਂ ਲਿਖ ਲੈਣਾ ਵੀ ਲਾਲ ਕਿੰਨੀਆਂ ਨੇ ਜੀ? 5। 3 ਨੀਲੀਆਂ ਗੇਂਦਾਂ ਨੇ ਕਹਿੰਦਾ, ਤਾਂ ਨੀਲੀ ਗੇਂਦਾਂ ਕਿੰਨੀਆਂ ਹੋ ਗਈਆਂ? 3। ਹੋਰ ਸਾਨੂੰ ਕੋਈ ਗੇਂਦ ਕਹੀ ਨਹੀਂ ਗਈ। ਸਭ ਤੋਂ ਪਹਿਲਾਂ ਅਸੀਂ ਸਵਾਲ ਪੜ੍ਹਨ ਤੋਂ ਹਮੇਸ਼ਾ ਕੁੱਲ ਗੇਂਦਾਂ ਕੁੱਲ ਕੱਢਣਾ ਹੈ, ਤਾਂ ਕੁੱਲ ਕਿੰਨਾ ਹੋ ਗਿਆ? 8 ਹੋ ਗਿਆ। ਠੀਕ ਹੈ ਜੀ। ਇਹ ਫਾਰਮੂਲਾ ਹੈ, ਇਹ ਤੁਸੀਂ ਯਾਦ ਰੱਖਣਾ, ਕਈ ਵਾਰ ਸਿੱਧਾ ਫਾਰਮੂਲਾ ਪੁੱਛ ਲਿੱਤਾ ਜਾਂਦਾ ਪੇਪਰ ਦੇ ਵਿੱਚ। ਸੰਭਾਵਨਾ ਹੁੰਦੀ ਕੀ ਹੈ? ਅਨੁਕੂਲ ਪਰਿਣਾਮਾਂ ਦੀ ਸੰਖਿਆ ਬਟੇ ਦੇ ਵਿੱਚ ਕੁੱਲ ਸੰਭਵ ਪਰਿਣਾਮਾਂ ਦੀ ਸੰਖਿਆ। ਸਾਨੂੰ ਕੀ ਪੁੱਛਿਆ? ਕਹਿੰਦਾ ਲਾਲ ਗੇਂਦਾਂ ਦੀ ਸੰਖਿਆ ਪਤਾ ਕਰੋ, ਸੰਭਾਵਨਾ ਪਤਾ ਕਰੋ। ਲਾਲ ਗੇਂਦਾਂ ਕਿੰਨੀਆਂ ਸੀਆਂ? 5। ਕੁੱਲ ਕਿੰਨੀਆਂ ਨੇ? 8। ਇਹ ਆਨਸਰ ਹੈ। ਕਹਿੰਦਾ ਨੀਲੀ ਗੇਂਦ ਹੋਵੇ, ਨੀਲੀ ਕਿੰਨੀਆਂ ਨੇ? 3। ਕੁੱਲ ਕਿੰਨੀਆਂ ਨੇ? 8। ਇਹ ਸਾਡਾ ਆਨਸਰ ਹੈ। ਆ ਦੇਖੋ, 5/8, 3/8। ਠੀਕ ਹੈ ਜੀ। ਅਗਲਾ ਸਵਾਲ ਕਹਿੰਦਾ ਪਾਸੇ ਵਾਲਾ, ਇਹ ਬਹੁਤ ਇੰਪੋਰਟੈਂਟ ਕੁਐਸਚਨ ਹੈ ਤੇ ਪੇਪਰ 'ਚ ਆਉਂਦਾ ਹੀ ਹੁੰਦਾ। ਕਹਿੰਦਾ ਜੇਕਰ ਇੱਕ ਪਾਸ, ਇਹ ਕੁਐਸਚਨ ਉਹ ਹੈ ਜਿਹੜਾ 6 ਨੰਬਰ 'ਚ ਆ ਸਕਦਾ। ਕਹਿੰਦਾ ਜੇਕਰ ਇੱਕ ਪਾਸਾ ਸੁੱਟਿਆ ਜਾਵੇ ਤਾਂ ਸੰਭਾਵਨਾ ਪਤਾ ਕਰੋ। ਪਹਿਲਾਂ ਤਾਂ ਅਸੀਂ ਪਾਸੇ ਦੀ ਜੇਕਰ ਗੱਲ ਕਰੀਏ, ਪਾਸਾ ਹੁੰਦਾ ਜਿਹੜਾ ਆਪਾਂ ਡਾਈਸ ਖੇਡਦੇ ਹਾਂ ਨਾ, ਇਸ ਤਰੀਕੇ ਨਾਲ ਹੁੰਦਾ। ਸਾਰੇ ਦੇ ਉੱਪਰ ਇੱਕ ਤੋਂ ਲੈ ਕੇ ਇੱਕ ਤੱਕ ਗਿਣਤੀ ਹੁੰਦੀ, 6 ਤੱਕ ਹੁੰਦੀ ਹੈ। ਠੀਕ ਹੈ। ਜੇਕਰ ਸਾਨੂੰ ਕਹਿੰਦਾ ਇਹਦੇ ਵਿੱਚ ਕੀ ਹੁੰਦਾ ਹੈ, ਜਿਹੜੇ ਸਾਨੂੰ ਪਹਿਲਾਂ ਕੀ ਕਹਿੰਦਾ, ਇੱਕ ਅਭਾਜ ਸੰਖਿਆ, ਅਭਾਜ ਸੰਖਿਆ ਕਿਹੜੀ ਹੁੰਦੀ ਹੈ? ਅਭਾਜ ਸੰਖਿਆ, ਠੀਕ ਹੈ, ਜਿਹੜੀ ਕਿਸੇ ਦੇ ਪਹਾੜੇ 'ਤੇ ਨਹੀਂ ਆਉਂਦੀ। ਤਾਂ ਇਹਦੇ ਵਿੱਚ ਦੇਖੋ 2 ਕਿਸੇ ਦੇ ਪਹਾੜੇ 'ਤੇ ਨਹੀਂ ਆਉਂਦਾ, 3 ਕਿਸੇ ਦੇ ਪਹਾੜੇ 'ਤੇ ਨਹੀਂ ਆਉਂਦਾ, 5 ਕਿਸੇ ਦੇ ਪਹਾੜੇ 'ਤੇ ਨਹੀਂ ਆਉਂਦਾ, ਇੱਕ ਨੂੰ ਅਸੀਂ ਮੰਨਦੇ ਨਹੀਂ ਹੁੰਦੇ। ਠੀਕ ਹੈ ਜੀ। ਤਾਂ ਕਿੰਨੇ ਅੱਖਰ ਸੰਖਿਆ ਆ ਗਈਆਂ? 3 ਆ ਗਈਆਂ। ਕੁੱਲ ਸੰਖਿਆ ਹੈ ਕਿੰਨੀਆਂ ਸੀਆਂ? 6 ਸੀਆਂ। ਤਾਂ ਆਨਸਰ ਕਿੰਨਾ ਆ ਗਿਆ? 3/6। ਇਹਨੂੰ ਹੱਲ ਕਰ ਲਾਂਗੇ ਅਸੀਂ, 3/3 1 3, 3 ਦੂਣੀ 6, ਤਾਂ 1/2 ਸਾਡਾ ਕੀ ਆ ਗਿਆ? ਆਨਸਰ ਆ ਗਿਆ। ਅਗਲਾ ਕੁਐਸਚਨ ਚੱਲਦੇ ਹਾਂ। ਸੰਖਿਆ 2 ਹੋਵੇ ਜਾਂ 4 ਹੋਵੇ, ਸੰਖਿਆ 2 ਜਾਂ ਫਿਰ 4, ਕਿੰਨੀ ਸੰਖਿਆਵਾਂ ਨੇ? 2 ਨੇ। ਕੁੱਲ ਕਿੰਨੀਆਂ ਨੇ? 6 ਨੇ। ਇਹਨੂੰ ਹੱਲ ਕਰ ਲਓ, 1/3 ਆਨਸਰ ਆ ਗਿਆ। ਫਾਰਮੂਲਾ ਜ਼ਰੂਰ ਲਿਖਣਾ ਪਹਿਲਾਂ, ਫਾਰਮੂਲਾ ਲਿਖਣਾ ਨਾ ਭੁੱਲਿਓ, ਇਹਦਾ 1 ਨੰਬਰ ਹੁੰਦਾ। ਠੀਕ ਹੈ ਜੀ। ਅੱਗੇ ਕਹਿੰਦਾ 4 ਤੋਂ ਵੱਡੀ ਸੰਖਿਆਵਾਂ, 4 ਤੋਂ ਵੱਡੀ ਕਿਹੜੀਆਂ ਕਿਹੜੀਆਂ ਹੋਣਗੀਆਂ? 5 ਤੇ 6 ਹੋਣਗੀਆਂ। ਕਿੰਨੀ ਸੰਖਿਆ ਬਣੀਆਂ? 2 ਬਣੀਆਂ। ਕੁੱਲ ਕਿੰਨੀਆਂ ਨੇ? 6 ਨੇ। ਤਾਂ ਇਹੀ ਸੇਮ ਚੀਜ਼ ਬਣ ਜੂਗੀ। ਅੱਗੇ ਚੱਲਦੇ ਹਾਂ। ਇੱਕ ਟਾਂਕ ਸੰਖਿਆ ਹੋਵੇ, ਟਾਂਕ ਸੰਖਿਆ ਕਿਹੜੀ ਹੁੰਦੀ ਹੈ? ਜਿਵੇਂ 1, 3, 5, ਜਿਹੜੇ 2 ਦੇ ਪਹਾੜੇ ਦੇ ਭਾਗ ਨਹੀਂ ਹੁੰਦੀ। ਤਾਂ ਅਸੀਂ ਦੇਖਿਆ ਕਿੰਨੀ ਸੰਖਿਆ ਬਣੀਆਂ? 1, 2, 3 ਬਣੀਆਂ। ਤਾਂ 3 ਉੱਪਰ ਲਿਖਾਂਗੇ, 6 ਕਿੱਥੇ ਲਿਖਾਂਗੇ? ਨੀਚੇ ਲਿਖਾਂਗੇ। ਹੱਲ ਕਰਾਂਗੇ 1/2। ਇਹ ਤੁਹਾਡਾ ਜਿਹੜਾ ਹੈਗਾ ਸੱਤਵਾਂ ਕੁਐਸਚਨ ਕੰਪਲੀਟ ਕਰ ਲਿਆ ਆਪਾਂ ਨੇ, ਜੋ ਕਿ ਪੇਪਰ 'ਚ ਆ ਸਕਦਾ ਸੀ। ਅਗਲਾ ਸਵਾਲ ਕਰਦੇ ਹਾਂ ਪੇਪਰ 'ਚ ਆਉਣ ਵਾਸਤੇ ਆਪਾਂ ਸੰਭਾਵਨਾ ਲਈ। ਕਹਿੰਦੇ 20 ਕਾਰਡ ਨੇ ਜਿਹਦੇ ਉੱਪਰ 1 ਤੋਂ ਲੈ ਕੇ 20 ਤੱਕ ਗਿਣਤੀ ਲਿਖੀ ਹੋਈ ਹੈ। ਤੁਸੀਂ ਵੀ 1 ਤੋਂ ਲੈ ਕੇ ਪਹਿਲਾਂ 20 ਤੱਕ ਗਿਣਤੀ ਲਿਖ ਲਓ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20।
ਹੁਣ ਅਸੀਂ ਪ੍ਰਸ਼ਨ 'ਤੇ ਆਉਂਦੇ ਹਾਂ। ਕਹਿੰਦਾ ਸੰਖਿਆ ਕੀ ਹੋਵੇ? ਟਾਂਕ ਹੋਵੇ। ਟਾਂਕ ਸੰਖਿਆ ਤੁਹਾਨੂੰ ਪਤਾ ਕਿਹੜੀ ਹੁੰਦੀ ਹੈ? ਜਿਹੜੀ 2 ਦੇ ਪਹਾੜੇ 'ਤੇ ਭਾਗ ਨਹੀਂ ਹੁੰਦੀ। ਤਾਂ ਅਸੀਂ ਦੇਖਿਆ ਕਿਹੜੇ ਕਿਹੜੇ ਆਉਣਗੇ, 1 ਆਊਗਾ, 3 ਵੀ ਆਊਗਾ, 5 ਵੀ ਆਊ, 7, 9, ਇਸ ਤਰੀਕੇ ਨਾਲ ਆਉਣਗੇ। ਤਾਂ ਜਦੋਂ ਇਹ ਸਾਰੇ ਤੁਸੀਂ ਗਿਣਤੀ ਕਰੋਗੇ ਤਾਂ 10 ਸੰਖਿਆ ਬਣ ਜਾਣਗੀਆਂ। ਕੁੱਲ ਸੰਖਿਆ ਕਿੰਨੀ ਸੀ? 20। ਤਾਂ ਆਨਸਰ ਕਿੰਨਾ ਹੋਊਗਾ? 10 ਬਟੇ 20। ਹੱਲ ਕਰ ਲਓ, 10 ਏਕਮ 10, 10 ਦੂਣੀ 20। ਕਿੰਨਾ ਆਨਸਰ ਆ ਗਿਆ? 1/2 ਆਨਸਰ ਆ ਗਿਆ। ਅੱਗੇ ਕਹਿੰਦਾ ਅਭਾਜ ਸੰਖਿਆ ਹੋਵੇ। ਅਭਾਜ ਤੁਹਾਨੂੰ ਦੱਸਿਆ ਵੀ ਕਿਹੜੇ ਕਿਸੇ ਦੇ ਪਹਾੜੇ 'ਤੇ ਭਾਗ ਨਹੀਂ ਹੁੰਦੀ। ਤਾਂ ਕਿ ਆਹ ਸੰਖਿਆ ਆਉਣਗੇ, 2 ਆਜੂ, 3, 5, 7, 11, 13, 17, 19, ਇਹ ਸੰਖਿਆ ਆਉਣਗੀਆਂ। ਕਿੰਨੀਆਂ ਬਣੀਆਂ ਇਹ ਗਿਣ ਕੇ ਦੇਖ ਲਓ, 8 ਆਉਣਗੀਆਂ। ਕੁੱਲ ਕਿੰਨੀਆਂ ਨੇ? 20 ਨੇ। ਦੋਨੋਂ ਕਿਹਦੇ ਪਹਾੜੇ 'ਤੇ ਜਾਂਦੇ ਨੇ? 2 ਦੇ ਪਹਾੜੇ 'ਤੇ ਜਾਂਦੇ ਨੇ। ਪਹਿਲਾਂ ਤਾਂ 8 ਬਟੇ 20 ਜਿਹੜੇ 2 ਦੇ ਪਹਾੜੇ 'ਤੇ ਜਾਂਦੇ ਨੇ, ਇਹ 4 ਆ ਜਾਊਗਾ, ਇਹ 10 ਆ ਜਾਊਗਾ। ਦੁਬਾਰਾ ਫਿਰ 2 ਦੇ ਪਹਾੜੇ 'ਤੇ ਗਏ, 2 ਆਇਆ, 5 ਆਇਆ, ਤਾਂ ਕਿੰਨਾ ਆਨਸਰ ਆ ਗਿਆ? 2 ਬਟੇ 5। ਅਗਲਾ ਸਵਾਲ ਤੁਸੀਂ ਆਪ ਕਰਕੇ ਦੇਖੋਗੇ। ਇੱਕ ਅੰਕ ਵਾਲੀ ਸੰਖਿਆ, ਇੱਕ ਅੰਕ ਵਾਲੀ ਸੰਖਿਆ ਕਿਹੜੀ ਹੁੰਦੀ ਨੇ? ਜਿਹੜੀ 0 ਤੋਂ ਲੈ ਕੇ 9 ਤੱਕ ਹੋਣ। ਤਾਂ 0 ਸਾਡੇ ਇਹਦੇ ਵਿੱਚ ਹੈ ਨਹੀਂ, ਕਿਉਂਕਿ 1 ਤੋਂ ਸਟਾਰਟ ਸੀਗਾ। ਤਾਂ ਕੁੱਲ ਸੰਖਿਆ ਕਿੰਨੀਆਂ ਬਣਨਗੀਆਂ? 9 ਹੀ ਬਣਨਗੀਆਂ। ਤਾਂ 9 ਬਟਾ 20 ਸਾਡਾ ਕੀ ਆ ਜਾਊਗਾ? ਆਨਸਰ ਆ ਜਾਊਗਾ। ਅਗਲੇ 'ਚ ਚੱਲਦੇ ਹਾਂ। ਕਹਿੰਦਾ 15 ਲੜਕੀਆਂ ਹਨ। ਲੜਕੀਆਂ ਕਿੰਨੀਆਂ ਨੇ? 15। ਲੜਕੇ ਕਿੰਨੇ ਨੇ? 12। ਤਾਂ ਤੁਹਾਨੂੰ ਦੱਸਿਆ ਵੀ ਪਹਿਲਾਂ ਹਮੇਸ਼ਾ ਕੀ ਕਰਨਾ ਆਪਾਂ ਨੇ? ਕੁੱਲ ਕੱਢਣਾ। ਕੁੱਲ ਕਿੰਨਾ ਗਿਆ? 27। ਪੁੱਛਿਆ ਕਿ ਇਹ ਲੜਕਾ ਹੋਵੇ, ਲੜਕਾ ਕਿੰਨੇ ਨੇ? 12। ਤਾਂ 12 ਬਟੇ 27 ਕੀ ਹੈ ਤੁਹਾਡਾ ਆਨਸਰ ਆ ਜੂ। ਅੱਗੇ ਕਹਿੰਦਾ ਲੜਕੀ ਹੋਵੇ, ਤਾਂ 15 ਲੜਕੀਆਂ ਨੇ, 27 ਕੁੱਲ ਨੇ, ਤਾਂ 15 ਬਟੇ 27 ਆ ਜੂ। ਇਹਨੂੰ ਹੱਲ ਕਰ ਲਓ ਜੇ ਕਟਿੰਗ ਹੁੰਦੀ ਹੈ ਕਿ ਇੱਕ ਪਹਾੜੇ 'ਤੇ ਜਾਂਦੇ ਨੇ। ਅਗਲਾ ਕਹਿੰਦਾ ਜੇਕਰ ਅੰਗਰੇਜ਼ੀ ਵਰਣਮਾਲਾ ਵਿੱਚ, ਇਹ ਬਹੁਤ ਇੰਪੋਰਟੈਂਟ ਕੁਐਸਚਨ ਹੈ, ਪੁੱਛਿਆ ਗਿਆ ਵਾਰ-ਵਾਰ ਇਹ MCQ ਦੇ ਵਿੱਚ। ਜੇਕਰ ਅੰਗਰੇਜ਼ੀ ਵਰਣਮਾਲਾ ਵਿੱਚ ਵਰਨ ਚੁਣਿਆ ਜਾਵੇ ਤਾਂ ਸੰਭਾਵਨਾ ਪਤਾ ਕਰੋ ਕਿ ਉਹ ਇੱਕ ਸਵਰ ਹੋਵੇ। ਤਾਂ ਸਭ ਤੋਂ ਪਹਿਲੀ ਗੱਲ ਤਾਂ ਸਾਨੂੰ ਪਤਾ ਹੋਣਾ ਸਵਰ ਕੀ ਹੁੰਦਾ ਅਤੇ ਵਰਣਮਾਲਾ 'ਚ ਕਿੰਨੇ ਵਰਨ ਹੁੰਦੇ ਨੇ। ਠੀਕ ਹੈ ਜੀ। ਤਾਂ ਸਾਨੂੰ ਪਤਾ 26 ਅੱਖਰ ਹੁੰਦੇ ਨੇ ਅੰਗਰੇਜ਼ੀ A to Z ਗੱਲ ਕਰੀਏ। ਅਤੇ ਅੰਗਰੇਜ਼ੀ ਵਰਣਮਾਲਾ 'ਚ ਸਵਰ ਕਿੰਨੇ ਹੁੰਦੇ ਨੇ? 5 ਹੁੰਦੇ ਨੇ। ਕਿਹੜੇ ਕਿਹੜੇ? A, E, I, O, U। ਤਾਂ 5 ਬਟੇ 26 ਕੀ ਆ ਗਿਆ ਸਾਡਾ ਆਨਸਰ ਆ ਗਿਆ। ਕਹਿੰਦਾ ਵਿਅੰਜਨ, ਵਿਅੰਜਨ ਮਤਲਬ ਜਿਹੜੇ ਸਵਰ ਨੂੰ ਛੱਡ ਕੇ। ਤਾਂ 5, 26 5 ਘਟਾਈ ਕਿੰਨਾ ਹੁੰਦਾ? 21 ਹੁੰਦਾ। ਤਾਂ 21 ਉੱਪਰ ਆ ਜੂ, 26 ਕੀ ਆ ਜੂਗਾ? ਥੱਲੇ। ਇਹ ਅਸੀਂ ਹੁਣ ਤਿੰਨੇ ਤਰ੍ਹਾਂ ਦੇ ਸਵਾਲ ਜਿਹੜੇ ਨੇ ਪੇਪਰ ਵਾਸਤੇ ਅਸੀਂ ਹੱਲ ਕਰ ਲਏ ਨੇ। ਉਮੀਦ ਹੈ ਤੁਹਾਨੂੰ ਸਮਝ ਲੱਗ ਗਏ ਹੋਣੇ। ਕਿਹੜੇ ਕਿਹੜੇ ਸੀ ਦੁਬਾਰਾ ਦੇਖ ਲਓ ਇੱਕ ਵਾਰ। ਆਇਤ ਚਿੱਤਰ ਜਾਂ ਸਾਰਣੀ, ਜਿਹਦੇ 'ਚ ਅਸੀਂ ਇਸ ਤਰੀਕੇ ਨਾਲ ਕਰਿਆ ਸੀਗਾ, ਅਤੇ ਉਸ ਤੋਂ ਬਾਅਦ ਅਸੀਂ ਆਇਤ ਚਿੱਤਰ ਤੱਕ ਬਣਾਇਆ ਸੀਗਾ। ਫਿਰ ਹੈਗੇ ਸੀ ਪਾਈ ਚਾਰਟ ਵਾਲੇ, ਜਿਹਦੇ 'ਚ ਅਸੀਂ ਪਹਿਲਾਂ ਪਾਈ ਚਾਰਟ ਬਣਾਉਣਾ ਸਿੱਖਿਆ। ਦੂਜਾ ਸਵਾਲ ਸੀ ਜਿਹਦੇ 'ਚ ਪਾਈ ਚਾਰਟ ਦਿੱਤਾ ਹੋਇਆ ਪਰ ਅਸੀਂ ਕੀ ਬਣਾਉਣੀ ਹੈ? ਸਾਰਣੀ ਬਣਾਉਣੀ ਹੈ, ਜੋ ਇਸ ਤਰ੍ਹਾਂ ਆਹ ਸਵਾਲ ਅਸੀਂ ਕਰਿਆ ਸੀਗਾ। ਠੀਕ ਹੈ ਜੀ। ਫਿਰ ਅਸੀਂ ਸੰਭਾਵਨਾ ਵਾਲੇ ਸਵਾਲ ਕਰੇ ਸੀਗੇ ਤਿੰਨ ਚਾਰ, ਜਿਹੜੇ ਇੰਪੋਰਟੈਂਟ ਨੇ, ਪੇਪਰ 'ਚ ਆ ਸਕਦੇ ਨੇ। ਠੀਕ ਹੈ। ਉਮੀਦ ਹੈ ਤੁਹਾਨੂੰ ਇਹ ਚੈਪਟਰ ਚੰਗੀ ਤਰ੍ਹਾਂ ਸਮਝ ਲੱਗ ਗਿਆ ਹੋਣਾ ਅਤੇ 6 ਨੰਬਰ ਤੁਹਾਡੇ ਪੱਕੇ ਹੋ ਗਏ ਹੋਣੇ। ਧੰਨਵਾਦ ਜੀ।